ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦਾ ਆਊਟਸਾਈਡਰ ਦਾ ਭਾਗ ਦੂਜਾ, ਆਖਰੀ ਕਾਂਡ ਗਿਆਰਾਂ। ਤੀਸਰੀ ਵਾਰ ਮੈਂ ਪਾਦਰੀ ਨੂੰ ਮਿਲਣ ਤੋਂ ਨਾ ਕਰ ਦਿੱਤੀ। ਮੇਰੇ ਕੋਲ ਉਸ ਨੂੰ ਆਖਣ ਨੂੰ ਕੁਝ ਨਹੀਂ ਹੈ। ਮੈਂ ਗੱਲ ਕਰਨੀ ਚਾਹੁੰਦਾ ਹੀ ਨਹੀਂ। ਬਾਕੀ ਜਿਵੇਂ ਇਹ ਰੀਤ ਸੀ, ਉਹਨੇ ਮੈਨੂੰ ਜ਼ਰੂਰ ਮਿਲਣਾ ਹੋਏਗਾ। ਮੈਨੂੰ ਹੁਣ ਇੱਕੋ ਗੱਲ ਦੀ ਪਈ ਹੋਈ ਹੈ ਕਿ ਮੈਂ ਇਨਸਾਫ ਦੀ ਇਸ ਮਸ਼ੀਨ ਵਿੱਚੋਂ ਕਿਵੇਂ ਨਿਕਲਾਂ। ਕੀ ਕੋਈ ਅਜਿਹਾ ਪੱਕਾ ਰਸਤਾ ਹੈ? ਉਹਨਾਂ ਨੇ ਮੈਨੂੰ ਇੱਕ ਹੋਰ ਕੋਠੜੀ ਵਿੱਚ ਪਾ ਦਿੱਤਾ। ਇਸ ਨਵੀਂ ਕੋਠੜੀ ਵਿੱਚੋਂ ਜਦ ਮੈਂ ਸਰੀਰ ਨੂੰ ਆਪਣੇ ਬੈੱਡ ਤੇ ਅੰਗੜਾਈ ਦਵਾਉਂਦਾ ਹਾਂ, ਤਦ ਮੈਂ ਸਿਰਫ ਅੰਬਰ ਵੇਖ ਸਕਦਾ ਹਾਂ। ਮੈਂ ਆਪਣੇ ਦਿਨਾਂ ਨੂੰ ਇਹ ਵੇਖ ਕੇ ਗੁਜ਼ਾਰਦਾ ਹਾਂ ਕਿ ਕਿਵੇਂ ਘਟਦੇ ਦਿਨ ਦੇ ਰੰਗ ਰਾਤ ਵਿੱਚ ਢਲ ਜਾਂਦੇ ਹਨ। ਇੱਥੇ ਪਿਆ ਮੈਂ ਆਪਣੇ ਹੱਥ ਆਪਣੇ ਸਿਰ ਦੇ ਪਿੱਛੇ ਰੱਖ ਕੇ ਉਡੀਕ ਕਰਨ ਲੱਗ ਪੈਂਦਾ ਹਾਂ। ਮੈਂ ਵਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ। ਮੈਂ ਹੈਰਾਨ ਹੁੰਦਾ ਹਾਂ ਕਿ ਕੋਈ ਅਜਿਹੀ ਮਿਸਾਲ ਹੋਵੇ ਜਿਸ ਵਿੱਚ ਮੌਤ ਦੀ ਸਜ਼ਾ ਵਾਲਾ ਕੈਦੀ ਮੌਤ ਦੀ ਸਜ਼ਾ ਤੋਂ ਪਹਿਲਾਂ ਜੇਲ੍ਹ ਦੀ ਬੇਰਹਿਮ ਮਸ਼ੀਨ ਤੋਂ ਬਚਣ ਲਈ ਪੁਲਿਸ ਦੀ ਘੇਰਾਬੰਦੀ ਵਿੱਚੋਂ ਨਿਕਲ ਸਕਿਆ ਹੋਵੇ। ਫਿਰ ਮੈਂ ਆਪਣੇ ਬਾਰੇ ਪੂਰਾ ਦੋਸ਼ ਦਿੰਦਾ ਹਾਂ ਕਿ ਮੈਂ ਮੌਤ ਦੀ ਸਜ਼ਾ ਬਾਰੇ ਪੂਰਾ ਧਿਆਨ ਕਿਉਂ ਨਹੀਂ ਦਿੱਤਾ। ਬੰਦੇ ਨੂੰ ਅਜਿਹੀਆਂ ਸਥਿਤੀਆਂ ਬਾਰੇ ਦਿਲਚਸਪੀ ਲੈਣੀ ਚਾਹੀਦੀ ਹੈ। ਤੁਹਾਨੂੰ ਕੀ ਪਤਾ ਕਿ ਕਦੋਂ ਕੀ ਵਾਪਰ ਜਾਵੇ। ਆਮ ਲੋਕਾਂ ਵਾਂਗ ਅਖਬਾਰ ਵਿੱਚ ਮੈਂ ਵੀ ਕਹਾਣੀਆਂ ਪੜ੍ਹੀਆਂ ਸੀ, ਪਰ ਇਸ ਵਿਸ਼ੇ ਉੱਤੇ ਵੀ ਜ਼ਰੂਰ ਕਿਤਾਬਾਂ ਹੋਣਗੀਆਂ ਜਿਨ੍ਹਾਂ ਬਾਰੇ ਮੈਂ ਕਦੇ ਉਤਸੁਕ ਨਹੀਂ ਹੋਇਆ। ਹੋ ਸਕਦਾ ਸੀ ਕਿ ਅਜਿਹੀਆਂ ਕਿਤਾਬਾਂ ਵਿੱਚ ਅਜਿਹੀ ਸਥਿਤੀ ਵਿੱਚੋਂ ਨਿਕਲਣ ਬਾਰੇ ਕੋਈ ਗੱਲ ਹੁੰਦੀ। ਇੰਜ ਪੜ੍ਹ ਕੇ ਮੈਨੂੰ ਕੋਈ ਗੱਲ ਲੱਭ ਜਾਂਦੀ ਜਿਸ ਵਿੱਚ ਇਹ ਬੇਰਹਿਮ ਪਹੀਆ ਇੱਕ ਵਾਰ ਰੁਕ ਗਿਆ ਹੁੰਦਾ ਤੇ ਨਿਰਵਿਘਨ ਗਿਣਤੀਆਂ ਦੇ ਬਾਵਜੂਦ ਸਿਰਫ ਇੱਕ ਵਾਰ ਕਿਸਮਤ ਕਰਕੇ ਫਿਰ ਸ਼ਾਇਦ ਇੱਕ ਤਬਦੀਲੀ ਹੋ ਜਾਂਦੀ। ਇੱਕ ਤਰ੍ਹਾਂ ਇੰਨਾ ਹੀ ਕਾਫੀ ਸੀ, ਮੇਰਾ ਦਿਲ ਇੰਜ ਸੰਭਲ ਗਿਆ ਹੁੰਦਾ। ਅਖਬਾਰਾਂ ਵਿੱਚ ਹਮੇਸ਼ਾ ਲਿਖਿਆ ਹੁੰਦਾ ਹੈ, ਸਮਾਜ ਪ੍ਰਤੀ ਜੋ ਕਰਜ਼ਾ ਹੁੰਦਾ ਹੈ ਉਹਨਾਂ ਮੁਤਾਬਕ ਉਤਾਰਨਾ ਹੁੰਦਾ ਹੈ, ਪਰ ਇਹ ਕਲਪਨਾ ਦੇ ਮੇਚ ਨਹੀਂ ਆਉਂਦਾ। ਮੁੱਖ ਗੱਲ ਜਿਹੜੀ ਹੁੰਦੀ ਹੈ ਉਹ ਹੁੰਦੀ ਹੈ ਕਿ ਬਚ ਕੇ ਨਿਕਲਣਾ। ਇੱਕ ਅਸੰਭਵ ਨਾ ਖੁਸ਼ ਕਰਨ ਵਾਲੀ ਰਸਮ ਤੋਂ ਆਜ਼ਾਦੀ ਲਈ ਇੱਕ ਛਲਾਂਗ, ਇੱਕ ਤਰ੍ਹਾਂ ਦੀ ਅਰੁਕ ਦੌੜ ਜਿਹੜੀ ਮੌਕੇ ਦੀ ਆਸ ਦੇ ਦੇਵੇ। ਬਿਲਕੁਲ ਆਸ ਦਾ ਮਤਲਬ ਜਦ ਤੁਸੀਂ ਕਿਸੇ ਗਲੀ ਦੇ ਕੋਨੇ ਉੱਤੇ ਇੱਕ ਬੇਤਰਤੀਬ ਗੋਲੀ ਨਾਲ ਮਾਰੇ ਜਾਣਾ ਤੋਂ ਤੇਜ਼ੀ ਨਾਲ ਨੱਸਦੇ ਹੋਵੋ। ਮੈਂ ਇਸ ਬਾਰੇ ਬਹੁਤ ਸੋਚਿਆ, ਪਰ ਅਜਿਹੀ ਖੁੱਲ੍ਹ ਮਿਲਣ ਵਾਲੀ ਵਿਲਾਸਤਾ ਨਹੀਂ ਸੀ, ਕਿਉਂਕਿ ਹਰ ਗੱਲ ਇਸ ਦੇ ਉਲਟ ਸੀ। ਮੈਂ ਇਸ ਮਸ਼ੀਨਰੀ ਰਾਹੀਂ ਫਿਰ ਫੜਿਆ ਜਾਣਾ ਸੀ। ਮੇਰੀ ਸਮਝਣ ਦੀ ਇੱਛਾ ਰੱਖਣ ਦੇ ਬਾਵਜੂਦ ਮੈਂ ਇਸ ਅਭਿਮਾਨ ਭਰੀ ਨਿਸ਼ਚਿਤਤਾ ਨੂੰ ਸਵੀਕਾਰ ਨਹੀਂ ਸੀ ਕਰ ਸਕਦਾ, ਕਿਉਂਕਿ ਆਖਰਕਾਰ ਕੇਸ ਦਾ ਫੈਸਲਾ ਤੇ ਹਾਸੋਹੀਣੀ ਨਿਸ਼ਚਿਤਤਾ ਅਨੁਪਾਤ ਤੋਂ ਬਾਹਰ ਸੀ ਤੇ ਫੈਸਲਾ ਸੁਣਾਉਣ ਵੇਲੇ ਤੋਂ ਇਹ ਨਿਸ਼ਚਿੰਤਤਾ ਬੜੀ ਸ਼ਾਂਤ ਘਟਨਾਵਾਂ ਨਾਲ ਭਰੀ ਹੋਈ ਸੀ।
ਸੱਚ ਇਹ ਸੀ ਕਿ ਮੌਤ ਦੀ ਸਜ਼ਾ ਰਾਤ ਦੇ ਅੱਠ ਵਜੇ ਸੁਣਾਈ ਗਈ ਸੀ, ਨਾ ਕਿ ਪੰਜ ਵਜੇ। ਸੱਚ ਇਹ ਵੀ ਸੀ ਕਿ ਇਹ ਬਿਲਕੁਲ ਵੱਖਰਾ ਫੈਸਲਾ ਹੋ ਸਕਦਾ ਸੀ। ਸੱਚ ਇਹ ਸੀ ਕਿ ਇਹ ਉਹਨਾਂ ਲੋਕਾਂ ਵੱਲੋਂ ਦਿੱਤਾ ਗਿਆ ਸੀ ਜਿਨ੍ਹਾਂ ਦੀ ਧਾਰਨਾ ਅਸਪਸ਼ਟ ਸੀ। ਸੱਚ ਇਹ ਸੀ ਕਿ ਇਹ ਫੈਸਲਾ ਇਸ ਅਸਪਸ਼ਟ ਧਾਰਨਾ ਉੱਤੇ ਕਿ ਇਹ ਫਰਾਂਸ ਯਾਨੀ ਜਾਂ ਜਰਮਨ ਜਾਂ ਚੀਨੀ ਦੇ ਲੋਕਾਂ ਦੇ ਨਾਂ ਤੇ ਦਿੱਤਾ ਗਿਆ ਸੀ। ਇਹ ਫੈਸਲਾ ਲੱਗਦਾ ਸੀ ਕਿ ਗੰਭੀਰ ਨਿਰਣੇ ਤੋਂ ਘਟਾ ਕੇ ਲਿਆ ਗਿਆ ਸੀ। ਫਿਰ ਵੀ ਮੈਨੂੰ ਇਹ ਮੰਨਣਾ ਪੈਂਦਾ ਕਿ ਜਦੋਂ ਤੋਂ ਇਹ ਫੈਸਲਾ ਦਿੱਤਾ ਗਿਆ ਸੀ, ਇਹਦੇ ਸਿੱਟੇ ਉਸ ਕੰਧ ਵਾਂਗ ਸੱਚੇ ਸੀ ਜਿਸ ਨਾਲ ਮੈਂ ਆਪਣਾ ਸਰੀਰ ਲਾਇਆ ਹੋਇਆ ਸੀ। ਅਜਿਹੇ ਵੇਲੇ ਮੈਨੂੰ ਆਪਣੀ ਮਾਂ ਦੀ ਉਹ ਕਹਾਣੀ ਯਾਦ ਆਈ ਜਿਹੜੀ ਉਸਨੇ ਮੇਰੇ ਪਿਓ, ਜਿਸ ਨੂੰ ਮੈਂ ਨਹੀਂ ਸੀ ਜਾਣਦਾ, ਬਾਰੇ ਮੈਨੂੰ ਦੱਸੀ ਸੀ। ਸ਼ਾਇਦ ਉਸ ਬਾਰੇ, ਯਾਨੀ ਮੇਰੇ ਪਿਓ ਬਾਰੇ, ਮੈਂ ਇੰਨਾ ਹੀ ਜਾਣਦਾ ਸੀ ਜਿੰਨਾ ਕੁ ਮੇਰੀ ਮਾਂ ਨੇ ਉਦੋਂ ਉਸ ਬਾਰੇ ਕਹਾਣੀ ਵਿੱਚ ਮੈਨੂੰ ਦੱਸਿਆ ਸੀ। ਮੇਰਾ ਪਿਓ ਇੱਕ ਕਾਤਲ ਨੂੰ ਦਿੱਤੀ ਜਾ ਰਹੀ ਮੌਤ ਦੀ ਸਜ਼ਾ ਨੂੰ ਵੇਖਣ ਗਿਆ। ਮੌਤ ਦੀ ਸਜ਼ਾ ਵੇਖਣ ਜਾਣ ਦੇ ਖਿਆਲ ਨਾਲ ਹੀ ਉਹਨੇ ਆਪਣੇ ਆਪ ਨੂੰ ਬਿਮਾਰ ਜਿਹਾ ਮਹਿਸੂਸ ਕੀਤਾ, ਪਰ ਉਹ ਫੇਰ ਵੀ ਵੇਖਣ ਚਲਿਆ ਗਿਆ ਤੇ ਜਦੋਂ ਉਹ ਵਾਪਸ ਆਇਆ, ਉਸਨੇ ਅੱਧੀ ਸਵੇਰ ਉਛਾਲੀਆਂ ਕਰਨ ਵਿੱਚ ਬਤੀਤ ਕਰ ਦਿੱਤੀ। ਉਸ ਵਕਤ ਮੈਂ ਉਸ ਪ੍ਰਤੀ ਘਿਰਨਾ ਮਹਿਸੂਸ ਕੀਤੀ, ਪਰ ਹੁਣ ਮੈਂ ਸਮਝ ਗਿਆ ਸੀ ਕਿ ਉਸ ਦਾ ਵਤੀਰਾ ਬਿਲਕੁਲ ਆਮ ਤੇ ਕੁਦਰਤੀ ਸੀ। ਮੈਂ ਇਹ ਕਿਉਂ ਨਹੀਂ ਉਦੋਂ ਸਮਝ ਸਕਿਆ ਕਿ ਕਿਸੇ ਆਦਮੀ ਨੂੰ ਦਿੱਤੀ ਜਾ ਰਹੀ ਮੌਤ ਦੀ ਸਜ਼ਾ ਵੇਖਣ ਤੋਂ ਵੱਧ ਹੋਰ ਕੀ ਮਹੱਤਵਪੂਰਨ ਸੀ। ਜਦੋਂ ਤੁਸੀਂ ਅਜਿਹੀ ਘਟਨਾ ਦੇ ਕੋਲ ਹੁੰਦੇ ਹੋ, ਅਜਿਹੀ ਘਟਨਾ ਨੂੰ ਵੇਖਣ ਵਿੱਚ ਹੀ ਤਾਂ ਬੰਦੇ ਦੀ ਦਿਲਚਸਪੀ ਹੁੰਦੀ ਹੈ। ਜੇ ਮੈਂ ਇਸ ਜੇਲ੍ਹ ਵਿੱਚੋਂ ਨਿਕਲ ਸਕਾਂ, ਮੈਂ ਹਰ ਮੌਤ ਦੀ ਸਜ਼ਾ ਹੁੰਦੀ ਨੂੰ ਵੇਖਣ ਜ਼ਰੂਰ ਜਾਵਾਂ, ਪਰ ਮੈਂ ਇਹ ਸੋਚਦਾ ਹਾਂ ਕਿ ਇੰਜ ਨੂੰ ਸੰਭਵ ਸਮਝਣਾ ਵੀ ਗਲਤੀ ਸੀ, ਕਿਉਂਕਿ ਇਹ ਸੋਚ ਕੇ ਆਪਣੀ ਕਲਪਨਾ ਅਨੁਸਾਰ ਮੈਂ ਇੱਕ ਸੋਹਣੀ ਸਵੇਰ ਇੱਕ ਆਜ਼ਾਦ ਮਨੁੱਖ ਵਾਂਗ ਬਾਹਰ ਪੁਲਿਸ ਦੀ ਘੇਰਾਬੰਦੀ ਦੇ ਪਿੱਛੇ ਦਿੱਤੀ ਜਾ ਰਹੀ ਮੌਤ ਦੀ ਸਜ਼ਾ ਦਾ ਦਰਸ਼ਕ ਬਣ ਕੇ ਖੜ੍ਹਾ ਹੋਵਾਂ ਤੇ ਉਹਨੂੰ ਵੇਖਣ ਤੋਂ ਬਾਅਦ ਉਛਲ ਜਾਵਾਂ। ਇੰਜ ਸੋਚ ਕੇ ਬੜੀ ਤਕਲੀਫ ਭਰੀ ਖੁਸ਼ੀ ਮੈਂ ਮਹਿਸੂਸ ਕੀਤੀ, ਪਰ ਮੈਂ ਦਲੀਲ ਦੇ ਆਧਾਰ ਉੱਤੇ ਵਾਜਬ ਨਹੀਂ ਸੀ। ਅਜਿਹੀਆਂ ਗਲਤਫਹਿਮੀਆਂ ਵਿੱਚ ਬਹਿਣਾ ਅਸਲ ਵਿੱਚ ਮੇਰੀ ਗਲਤੀ ਸੀ, ਕਿਉਂਕਿ ਅਗਲੇ ਪਲ ਮੈਂ ਇੰਨਾ ਠੰਡਾ ਹੋ ਗਿਆ ਕਿ ਮੈਂ ਸੁੰਗੜ ਕੇ ਆਪਣੇ ਕੰਬਲ ਵਿੱਚ ਇੱਕ ਗੇਂਦ ਬਣ ਕੇ ਪੈ ਗਿਆ ਤੇ ਮੇਰੇ ਦੰਦ ਖੜਕਣ ਲੱਗੇ ਜੋ ਮੇਰੇ ਕੋਲੋਂ ਰੋਕੇ ਨਹੀਂ ਸੀ ਜਾ ਰਹੇ। ਪਰ ਕੁਦਰਤੀ ਤੁਸੀਂ ਹਮੇਸ਼ਾ ਵਾਜਬ ਨਹੀਂ ਰਹਿੰਦੇ। ਅਗਲੀ ਵਾਰ ਮਿਸਾਲ ਲਈ ਮੈਂ ਆਪਣੇ ਹੋਰ ਅਸੂਲ ਘੜ ਲਵਾਂਗਾ। ਮੈਂ ਦੰਡ ਦੇ ਮਾਪ ਵਿੱਚ ਸੁਧਾਰ ਲਿਆਵਾਂਗਾ। ਮੈਂ ਇਸ ਗੱਲ ਦਾ ਅਹਿਸਾਸ ਕੀਤਾ ਕਿ ਬਹੁਤ ਮਹੱਤਤਾ ਵਾਲੀ ਗੱਲ ਸੀ ਕਿ ਜਿਸ ਨੂੰ ਮੌਤ ਦੀ ਸਜ਼ਾ ਹੋਵੇ ਉਸ ਨੂੰ ਇੱਕ ਹੋਰ ਮੌਕਾ ਦਿੱਤਾ ਜਾਣਾ ਚਾਹੀਦਾ। ਹਜ਼ਾਰ ਵਿੱਚੋਂ ਇੱਕ ਨੂੰ ਵੀ ਮੌਕਾ ਦੇਣ ਨਾਲ ਇਸ ਸਿਸਟਮ ਨੂੰ ਠੀਕ ਕਰਨ ਲਈ ਠੀਕ ਰਹੇਗਾ। ਮੇਰਾ ਖਿਆਲ ਇਹ ਸੀ ਕਿ ਤੁਸੀਂ ਕੁਝ ਰਸਾਇਣਕ ਤੱਥਾਂ ਦਾ ਮਿਲਗੋਭਾ ਕਰਕੇ ਮਰੀਜ਼ ਨੂੰ, ਯਾਨੀ ਮੈਂ ਮੌਤ ਦੀ ਸਜ਼ਾ ਵਾਲੇ ਲਈ ਮਰੀਜ਼ ਸ਼ਬਦ ਹੀ ਵਰਤਾਂਗਾ, ਦਿੱਤਾ ਜਾਵੇ ਤੇ ਦਸ ਵਿੱਚੋਂ ਨੌ ਵਾਰੀ ਉਹ ਮਿਲਗੋਭਾ ਉਸ ਨੂੰ ਮਾਰ ਸਕਦਾ ਹੋਵੇ, ਪਰ ਉਹ ਇਸ ਸ਼ਰਤ ਨੂੰ ਜਾਣਦਾ ਜਾਂ ਸਮਝਦਾ ਹੋਵੇ। ਇਸ ਬਾਰੇ ਗੰਭੀਰਤਾ ਤੇ ਆਰਾਮ ਨਾਲ ਵਿਚਾਰਦਿਆਂ ਮੈਂ ਵੇਖ ਸਕਦਾ ਸੀ ਕਿ ਗਿਲੋਟਨ, ਇੱਕ ਮਸ਼ੀਨ ਜਿਹੜੀ ਉਚਾਈ ਤੋਂ ਇੱਕ ਭਾਰੀ ਬਲੇਡ ਮੁਜਰਮ ਦੀ ਗਰਦਨ ਉੱਤੇ ਡੇਗ ਕੇ ਉਸ ਦਾ ਸਿਰ ਕਲਮ ਕਰਦੀ ਸੀ, ਰਾਹੀਂ ਬਚਣ ਦਾ ਕੋਈ ਮੌਕਾ ਨਹੀਂ ਸੀ, ਬਿਲਕੁਲ ਵੀ ਨਹੀਂ। ਸੱਚ ਇਹ ਸੀ ਕਿ ਇੱਕ ਵਾਰ ਫੈਸਲਾ ਲਿਆ ਜਾਂਦਾ ਸੀ, ਉਹ ਇਹ ਸੀ ਕਿ ਮਰੀਜ਼ ਨੇ ਮਰਨਾ ਹੀ ਸੀ।
ਇਹ ਇੱਕ ਖੁੱਲ੍ਹਾ ਕੇਸ ਸੀ ਤੇ ਇੱਕ ਤਰ੍ਹਾਂ ਨਾਲ ਬੰਦ ਕੇਸ ਵੀ ਸੀ। ਇਹ ਇੱਕ ਪੱਕਾ ਪ੍ਰਬੰਧ ਸੀ ਤੇ ਇਹ ਉਹ ਵਿਧੀ ਸੀ ਜਿਸ ਤੋਂ ਵਾਪਸ ਨਹੀਂ ਸੀ ਮੁੜਿਆ ਜਾ ਸਕਦਾ। ਜੇ ਕਿਸੇ ਕਾਰਨ ਗਿਲੋਟਿਨ ਦਾ ਬਲੇਡ ਫੇਲ ਹੋ ਜਾਵੇ, ਉਹ ਅਧਿਕਾਰੀ ਉਸ ਸਾਰੀ ਕਿਰਿਆ ਨੂੰ ਫਿਰ ਤੋਂ ਦੁਹਰਾਉਂਦੇ। ਜਿਹੜੀ ਗੱਲ ਮੈਨੂੰ ਚੁੱਭਦੀ ਸੀ ਉਹ ਇਹ ਸੀ ਕਿ ਮੌਤ ਮਿਲਣ ਵਾਲੇ ਨੂੰ ਇਹ ਆਸ ਹੁੰਦੀ ਸੀ ਕਿ ਬਲੇਡ ਪਹਿਲੀ ਵਾਰ ਹੀ ਕੰਮ ਕਰ ਦੇਵੇ। ਇਸੇ ਕਾਰਨ ਕਰਕੇ ਮੈਂ ਆਖਦਾ ਹਾਂ ਕਿ ਇਹ ਗਲਤ ਸੀ। ਇੱਕ ਤਰ੍ਹਾਂ ਮੈਂ ਠੀਕ ਵੀ ਸੀ, ਪਰ ਇੱਕ ਹੋਰ ਤਰ੍ਹਾਂ ਮੈਨੂੰ ਜ਼ਬਰਦਸਤੀ ਇਹ ਮੰਨਣਾ ਪਿਆ ਕਿ ਇਸ ਸੰਸਥਾ ਦਾ ਇਹੋ ਤਾਂ ਭੇਦ ਸੀ। ਦੂਜੇ ਸ਼ਬਦਾਂ ਵਿੱਚ ਜ਼ੋਰ ਨਾਲ ਦੋਸ਼ੀ ਨੂੰ ਨੈਤਿਕ ਸਹਿਯੋਗ ਲਈ ਮਨਾਇਆ ਜਾਂਦਾ ਸੀ। ਉਹਦੇ ਹੱਕ ਵਾਲੀ ਇੱਕੋ ਗੱਲ ਸੀ ਕਿ ਸਭ ਕੁਝ ਯਾਨੀ ਮੌਤ ਬਿਨਾਂ ਕਿਸੇ ਅੜਚਨ ਤੋਂ ਠੀਕ ਤਰ੍ਹਾਂ ਸਿਰੇ ਚੜ੍ਹ ਜਾਵੇ। ਮੈਂ ਇਸ ਬਾਰੇ ਹੋਰ ਵੀ ਜਾਣਿਆ ਕਿਉਂਕਿ ਉਸ ਘੜੀ ਤੀਕ ਮੇਰੇ ਮਨ ਵਿੱਚ ਗਿਲੋਟਿਨ ਬਾਰੇ ਖਿਆਲ ਗਲਤ ਸਨ। ਬਹੁਤ ਚਿਰ ਤੋਂ ਮੈਂ ਇਹ ਵਿਸ਼ਵਾਸ ਕਰਦਾ ਰਿਹਾ ਸੀ, ਪਤਾ ਨਹੀਂ ਕਿਉਂ, ਕਿ ਤੁਹਾਨੂੰ ਪੌੜੀਆਂ ਚੜ੍ਹ ਕੇ ਗਿਲੋਟਿਨ ਤੇ ਜਾਣਾ ਹੁੰਦਾ ਸੀ ਤੇ ਮੇਰਾ ਇਹ ਖਿਆਲ ਫਰਾਂਸ ਵਿੱਚ ਹੋਈ ਕ੍ਰਾਂਤੀ ਕਰਕੇ ਬਣਿਆ ਹੋਇਆ ਸੀ। ਇਹੋ ਕੁਝ ਮੈਨੂੰ ਪੜ੍ਹਾਇਆ ਗਿਆ ਸੀ ਤੇ ਮੈਨੂੰ ਵਿਖਾਇਆ ਗਿਆ ਸੀ। ਪਰ ਇੱਕ ਦਿਨ ਸਵੇਰੇ ਮੈਂ ਅਖਬਾਰ ਵਿੱਚ ਇੱਕ ਛਪੀ ਤਸਵੀਰ ਨੂੰ ਯਾਦ ਕੀਤਾ ਤੇ ਇਸੇ ਤਰ੍ਹਾਂ ਦੀ ਮੌਤ ਦਿੱਤੀ ਜਾਣ ਬਾਰੇ ਉਦੋਂ ਬਹੁਤ ਚਰਚਾ ਸੀ। ਬੜੀ ਸਾਦਗੀ ਨਾਲ ਮਸ਼ੀਨ ਧਰਤੀ ਉੱਤੇ ਸੈੱਟ ਕਰ ਦਿੱਤੀ ਗਈ ਸੀ। ਇਹ ਉਸ ਨਾਲੋਂ ਕਿਤੇ ਘੱਟ ਤੰਗ ਸੀ ਜਿੰਨੀ ਮੈਂ ਸੋਚੀ ਸੀ। ਬੜੀ ਹਾਸੋਹੀਣੀ ਗੱਲ ਇਹ ਸੀ ਕਿ ਮੈਂ ਪਹਿਲਾਂ ਇਹਨੂੰ ਨੋਟ ਨਹੀਂ ਸੀ ਕੀਤਾ। ਮੈਂ ਗਿਲੋਟਿਨ ਦੀ ਪਿਕਚਰ ਵੇਖ ਕੇ ਹੈਰਾਨ ਹੋ ਗਿਆ ਸੀ ਕਿ ਇਹ ਬਹੁਤ ਪਰਪੱਕ ਤੇ ਕਮਾਲ ਦਾ ਸਾਧਨ ਸੀ ਤੇ ਇਹ ਚਮਕਦਾਰ ਸੀ। ਜਿਨ੍ਹਾਂ ਚੀਜ਼ਾਂ ਬਾਰੇ ਤੁਸੀਂ ਜਾਣਦੇ ਨਹੀਂ, ਉਹਨਾਂ ਬਾਰੇ ਤੁਸੀਂ ਘਟਾ ਵਧਾ ਕੇ ਹੀ ਸੁਣਿਆ ਹੁੰਦਾ ਹੈ। ਮੈਂ ਜੋ ਪਹਿਲਾਂ ਵੇਖਿਆ ਸੀ ਉਹ ਮੇਰੇ ਖਿਆਲ ਤੋਂ ਉਲਟ ਸੀ। ਸਭ ਕੁਝ ਸਿੱਧਾ ਸੀ। ਗਿਲੋਟਿਨ ਧਰਤੀ ਦੀ ਉਸੇ ਸਤ੍ਹਾ ਤੇ ਸੀ ਜਿਸ ਸਤ੍ਹਾ ਤੇ ਮਾਰੇ ਜਾਣ ਵਾਲਾ ਵਿਅਕਤੀ ਹੁੰਦਾ ਸੀ। ਉਹ ਇਸ ਮਸ਼ੀਨ ਦੇ ਕੋਲ ਤੁਰ ਕੇ ਆਉਂਦਾ ਹੈ। ਉਹ ਗਿਲੋਟਿਨ ਕੋਲ ਉਵੇਂ ਹੀ ਜਾਂਦਾ ਹੈ ਜਿਵੇਂ ਕਿਸੇ ਬੰਦੇ ਕੋਲ ਜਾਈਦਾ ਹੈ। ਇਸ ਖਿਆਲ ਨੇ ਵੀ ਮੈਨੂੰ ਪਰੇਸ਼ਾਨ ਕੀਤਾ। ਕਤਲ ਹੋਣ ਵਾਲੇ ਦਾ ਫੱਟੇ ਉੱਤੇ ਚੜ੍ਹਨਾ ਇੰਜ ਸੀ ਜਿਵੇਂ ਅੰਬਰ ਤੇ ਜਾਣਾ ਹੋਵੇ ਤੇ ਉਸੇ ਕਲਪਨਾ ਵਿੱਚ ਟਿਕੇ ਰਹਿਣਾ ਹੋਵੇ, ਜਦ ਕਿ ਇੱਥੇ ਫਿਰ ਮਸ਼ੀਨ ਸਭ ਕੁਝ ਤਬਾਹ ਕਰ ਦਿੰਦੀ ਸੀ। ਤੁਸੀਂ ਜ਼ਰਾ ਸ਼ਰਮ ਨਾਲ ਪਰ ਧਿਆਨ ਪੂਰਵਕ ਤੇ ਬੜੀ ਪਰਪੱਕਤਾ ਨਾਲ ਮਾਰੇ ਜਾਣਾ ਸੀ। ਦੋ ਹੋਰ ਗੱਲਾਂ ਬਾਰੇ ਮੈਂ ਸੋਚ ਰਿਹਾ ਸੀ। ਸਵੇਰ ਦੀ ਆਮਦ ਤੇ ਮੇਰੀ ਅਪੀਲ, ਭਾਵੇਂ ਮੈਂ ਆਪਣੇ ਆਪ ਨਾਲ ਵਿਚਾਰ ਕਰਦਾ ਕਿ ਇਸ ਬਾਰੇ ਮੈਂ ਹੋਰ ਨਾ ਸੋਚਾਂ। ਮੈਂ ਅੰਗੜਾਈ ਲੈਂਦਾ ਤੇ ਅੰਬਰ ਵੱਲ ਤੱਕਦਾ, ਆਪਣੇ ਆਪ ਉੱਤੇ ਜ਼ੋਰ ਪਾ ਕੇ ਕੁਝ ਦਿਲਚਸਪ ਗੱਲ ਲੱਭਦਾ। ਸ਼ਾਮ ਹੋ ਜਾਂਦੀ ਜੋ ਹਰੀ ਹੁੰਦੀ। ਮੈਂ ਹੋਰ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਖਿਆਲਾਂ ਨੂੰ ਕਿਸੇ ਹੋਰ ਪਾਸੇ ਲੈ ਜਾਵਾਂ। ਮੈਂ ਆਪਣੇ ਦਿਲ ਦੀ ਧੜਕਣ ਨੂੰ ਮਹਿਸੂਸ ਕਰਦਾ। ਮੈਂ ਇਹ ਕਲਪਨਾ ਨਾ ਕਰ ਸਕਦਾ ਕਿ ਇਹ ਧੜਕਣ ਦੀ ਆਵਾਜ਼ ਜੋ ਮੇਰੇ ਨਾਲ ਬਹੁਤ ਦੇਰ ਤੋਂ ਸੀ ਕਦੇ ਰੁਕ ਜਾਵੇਗੀ। ਉਂਝ ਮੇਰੇ ਕੋਲ ਕੋਈ ਬਹੁਤੀ ਕਲਪਨਾ ਵੀ ਨਹੀਂ ਸੀ, ਪਰ ਫਿਰ ਵੀ ਮੈਂ ਉਸ ਘੜੀ ਦੀ ਕਲਪਨਾ ਕਰਦਾ ਜਦੋਂ ਇਹ ਧੜਕਣ ਦੀ ਆਵਾਜ਼ ਮੇਰੇ ਦਿਮਾਗ ਵਿੱਚ ਨਹੀਂ ਰਹੇਗੀ। ਪਰ ਇੰਜ ਸੋਚਣ ਦਾ ਕੋਈ ਲਾਭ ਨਹੀਂ ਸੀ। ਸਵੇਰ ਦੀ ਆਮਦ ਤੇ ਮੇਰੀ ਅਪੀਲ ਮੇਰੇ ਅੱਗੇ ਅਜੇ ਵੀ ਸੀ। ਅਖੀਰ ਨੂੰ ਮੈਂ ਆਪਣੇ ਆਪ ਨੂੰ ਦਲੀਲ ਨਾਲ ਮਨਾ ਲੈਂਦਾ ਕਿ ਇਸ ਬਾਰੇ ਮੈਨੂੰ ਨਹੀਂ ਸੋਚਣਾ ਚਾਹੀਦਾ।
ਉਹ ਹਮੇਸ਼ਾ ਚੜ੍ਹਦੀ ਸਵੇਰ ਨੂੰ ਆਉਂਦੇ ਸੀ ਤੇ ਮੈਂ ਇਸ ਬਾਰੇ ਜਾਣਦਾ ਸੀ। ਇੰਜ ਮੈਂ ਉਸ ਚੜ੍ਹਦੀ ਸਵੇਰ ਨੂੰ ਉਡੀਕਦਿਆਂ ਆਪਣੀਆਂ ਰਾਤਾਂ ਬਿਤਾਉਂਦਾ। ਮੈਂ ਅਚਾਨਕ ਦਿੱਤੀ ਹੈਰਾਨੀ ਨੂੰ ਕਦੇ ਪਸੰਦ ਨਹੀਂ ਸੀ ਕਰਦਾ। ਜੇ ਮੈਨੂੰ ਕੁਝ ਹੋਣਾ ਸੀ ਤਦ ਮੈਂ ਉੱਥੇ ਹੋਣ ਨੂੰ ਹੀ ਪਸੰਦ ਕਰਦਾ ਸੀ। ਇਸੇ ਕਰਕੇ ਦਿਨ ਵੇਲੇ ਮੈਂ ਥੋੜ੍ਹਾ ਸੌਂ ਲੈਂਦਾ ਸੀ ਤੇ ਫਿਰ ਸਾਰੀ ਰਾਤ ਆਰਾਮ ਨਾਲ ਬਾਰੀ ਵਿੱਚ ਪੈਂਦੀ ਕਿਰਨ ਨੂੰ ਉਡੀਕਦਾ। ਔਖਾ ਕੰਮ ਮੇਰਾ ਉਦੋਂ ਹੁੰਦਾ ਸੀ ਜਦੋਂ ਮੈਂ ਜਾਣ ਲੈਂਦਾ ਕਿ ਅਨਿਸ਼ਚਿਤ ਘੜੀ ਲਈ ਉਹ ਕੁਝ ਕਰ ਰਹੇ ਸੀ। ਅੱਧੀ ਰਾਤ ਤੋਂ ਬਾਅਦ ਮੈਂ ਵੇਖਦਾ ਰਹਿੰਦਾ ਤੇ ਉਡੀਕਦਾ ਰਹਿੰਦਾ। ਮੇਰੇ ਕੰਨ ਪਹਿਲਾਂ ਕਦੇ ਇੰਨਾ ਹਲਕਾ ਖੜਕਾ ਜਾਂ ਸ਼ੋਰ ਨਹੀਂ ਸੀ ਸੁਣਿਆ ਕਰਦੇ। ਇੱਕ ਗੱਲ ਮੈਂ ਆਖ ਸਕਦਾ ਹਾਂ ਕਿ ਇੱਕ ਤਰ੍ਹਾਂ ਨਾਲ ਮੈਂ ਖੁਸ਼ ਨਸੀਬ ਸੀ ਕਿ ਉਸ ਸਾਰੇ ਵਕਤ ਮੈਂ ਕਦੇ ਜੇਲ੍ਹ ਦੇ ਸਟਾਫ ਦੇ ਕਦਮਾਂ ਦੀ ਆਵਾਜ਼ ਨਹੀਂ ਸੀ ਸੁਣੀ। ਮਾਂ ਕਿਹਾ ਕਰਦੀ ਸੀ ਕਿ ਤੁਸੀਂ ਹਮੇਸ਼ਾ ਕੁਝ ਲੱਭ ਸਕਦੇ ਸੀ ਜੋ ਤੁਹਾਨੂੰ ਖੁਸ਼ ਰੱਖ ਸਕੇ। ਮੇਰੀ ਜੇਲ੍ਹ ਵਿੱਚ ਜਦ ਅੰਬਰ ਲਾਲ ਹੋ ਜਾਂਦਾ ਤੇ ਮੇਰੀ ਕੋਠੜੀ ਵਿੱਚ ਦਿਨ ਆ ਜਾਂਦਾ, ਫਿਰ ਮੈਂ ਅਹਿਸਾਸ ਕਰਦਾ ਕਿ ਉਹ ਠੀਕ ਆਖਦੀ ਸੀ, ਕਿਉਂਕਿ ਨਹੀਂ ਤਾਂ ਮੈਂ ਬਹੁਤ ਆਸਾਨੀ ਨਾਲ ਉਹਨਾਂ ਦੇ ਕਦਮ ਸੁਣਦਾ ਤੇ ਮੇਰਾ ਮਨ ਫਟਣ ਨੂੰ ਆ ਜਾਂਦਾ। ਭਾਵੇਂ ਥੋੜ੍ਹਾ ਖੜਕਾ ਹੋਣ ਤੇ ਮੈਂ ਦਰਵਾਜ਼ੇ ਵੱਲ ਨੂੰ ਨੱਸਦਾ ਤੇ ਆਪਣੇ ਕੰਨ ਨੂੰ ਦਰਵਾਜ਼ੇ ਦੀ ਲੱਕੜ ਨਾਲ ਦਬਾ ਕੇ ਲਾਉਂਦਾ। ਮੈਂ ਉਦੋਂ ਤੀਕ ਪਾਗਲਾਂ ਵਾਂਗ ਉਡੀਕਦਾ ਜਦੋਂ ਤੀਕ ਮੈਂ ਆਪਣੇ ਸਾਹ ਲੈਣ ਦੀ ਆਵਾਜ਼ ਖੁਦ ਨਾ ਸੁਣ ਲੈਂਦਾ, ਜੋ ਬੜੀ ਡਰਾਉਣੀ ਤੇ ਖੂੰਖਾਰ ਲੱਗਦੀ ਸੀ, ਜਿਵੇਂ ਕੁੱਤਾ ਜ਼ੋਰ ਨਾਲ ਸਾਹ ਲੈ ਰਿਹਾ ਹੁੰਦਾ। ਪਰ ਚਲੋ ਮੇਰਾ ਦਿਲ ਨਾ ਫਟਦਾ ਤੇ ਮੈਨੂੰ ਚੌਵੀ ਘੰਟੇ ਹੋਰ ਮਿਲ ਜਾਂਦੇ। ਸਾਰਾ ਦਿਨ ਅਪੀਲ ਕਰਨ ਦਾ ਖਿਆਲ ਮੇਰੇ ਮਨ ਵਿੱਚ ਰਹਿੰਦਾ। ਮੇਰੀ ਜਾਚੇ ਮੈਂ ਉਸ ਖਿਆਲ ਵਿੱਚੋਂ ਉਹ ਸਭ ਕੁਝ ਕੱਢ ਲਿਆ ਜੋ ਕੱਢਿਆ ਜਾ ਸਕਦਾ ਸੀ। ਮੇਰੇ ਕੋਲ ਜੋ ਵੀ ਵਾਹ ਸੀ ਉਸ ਨਾਲ ਮੈਂ ਉਸ ਨੂੰ ਸਾਂਭ ਰੱਖਦਾ ਤਾਂ ਕਿ ਉਹਨਾਂ ਦਾ ਚੰਗਾ ਇਵਜ਼ ਮਿਲ ਜਾਵੇ। ਮੈਂ ਹਮੇਸ਼ਾ ਬੁਰੇ ਸਿੱਟੇ ਬਾਰੇ ਹੀ ਸੋਚਦਾ, ਜਿਵੇਂ ਮੇਰੀ ਅਪੀਲ ਖਾਰਜ ਹੋ ਗਈ, ਮੈਂ ਹੁਣ ਮਾਰਿਆ ਜਾਵਾਂਗਾ, ਸਾਫ਼ ਹੈ ਕਿ ਹੋਰ ਲੋਕਾਂ ਤੋਂ ਪਹਿਲਾਂ। ਪਰ ਹਰ ਕੋਈ ਜਾਣਦਾ ਸੀ ਕਿ ਜ਼ਿੰਦਗੀ ਜਿਉਣ ਦੇ ਕਾਬਲ ਹੈ ਹੀ ਨਹੀਂ। ਪਰ ਆਪਣੇ ਧੁਰ ਅੰਦਰ ਮੈਂ ਇਹ ਸੋਚਦਾ ਕਿ ਕੋਈ ਫਰਕ ਨਹੀਂ ਜੇ ਤੁਸੀਂ ਤੀਹ ਜਾਂ ਸੱਤਰ ਦੇ ਹੋ ਕੇ ਮਰੋ, ਕਿਉਂਕਿ ਕਿਵੇਂ ਵੀ ਦੂਸਰੇ ਆਦਮੀ ਤੇ ਔਰਤਾਂ ਕੁਦਰਤੀ ਜਿਉਂਦੇ ਰਹਿਣਗੇ ਆਉਣ ਵਾਲੇ ਹਜ਼ਾਰਾਂ ਸਾਲਾਂ ਤੀਕ। ਅਸਲ ਵਿੱਚ ਕੋਈ ਗੱਲ ਵੀ ਸਪਸ਼ਟ ਨਹੀਂ ਸੀ, ਭਾਵੇਂ ਮੌਤ ਹੁਣ ਵੀ ਹੋਵੇ ਤੇ ਭਾਵੇਂ ਹੁਣ ਤੋਂ ਵੀਹ ਸਾਲ ਬਾਅਦ, ਮੈਂ ਫਿਰ ਵੀ ਮਰ ਹੀ ਜਾਣਾ। ਇਸ ਵਕਤ ਮੇਰੇ ਖਿਆਲਾਂ ਨੂੰ ਤੋੜਦੀ ਸੀ ਇੱਕ ਅਚਾਨਕ ਲੰਬੀ ਡਰਾਉਣੀ ਛਲਾਂਗ। ਮੈਂ ਮਹਿਸੂਸ ਕਰਦਾ ਸੀ ਕਿ ਮੇਰਾ ਮਨ ਅਗਲੇ ਵੀਹ ਸਾਲ ਹੋਰ ਲੈਣਾ ਚਾਹੁੰਦਾ ਸੀ। ਮੈਨੂੰ ਇਸ ਉੱਤੇ ਦਬਾਅ ਪਾਉਣਾ ਪਿਆ ਕਿ ਇਹ ਸੋਚ ਕੇ ਕਿ ਵੀਹ ਸਾਲ ਨੂੰ ਮੇਰੀ ਸੋਚ ਕੀ ਹੋਣੀ ਸੀ। ਪਰ ਦਾ ਅੰਤ ਤਾਂ ਉਹ ਹੋਣਾ ਸੀ ਜਦੋਂ ਅਸੀਂ ਮਰ ਹੀ ਜਾਣਾ ਹੈ, ਤਦ ਕਿਵੇਂ ਤੇ ਕਦੋਂ ਮਰਨਾ ਕੋਈ ਅਰਥ ਨਹੀਂ ਰੱਖਦਾ। ਇਸ ਕਰਕੇ ਯਾਨੀ ਔਖੀ ਗੱਲ ਇਸ ਕਰਕੇ ਵਿੱਚ ਸੀ ਤੇ ਉਹ ਇਹ ਸੀ ਕਿ ਮਨੋਂ ਦਲੀਲ ਨਹੀਂ ਸੀ ਜਾ ਰਹੀ। ਮੈਨੂੰ ਆਪਣੀ ਅਪੀਲ ਖਾਰਜ ਹੋਣ ਦੀ ਸੰਭਾਵਨਾ ਨੂੰ ਮੰਨਣਾ ਪੈਣਾ ਸੀ। ਇਸ ਲਈ ਤਦ ਅਤੇ ਕੇਵਲ ਤਦ ਹੀ ਮੈਨੂੰ ਹੱਕ ਹੋਵੇਗਾ ਕਿ ਮੈਂ ਆਪਣੇ ਆਪ ਨੂੰ ਇਹ ਸੋਚਣ ਦੀ ਇਜਾਜ਼ਤ ਦੇਵਾਂ ਕਿ ਮੈਂ ਇੱਕ ਵਿਕਲਪਕ ਪਰਿਕਲਪਨਾ ਤੇ ਵਿਚਾਰ ਕਰਾਂ, ਜਿਵੇਂ ਮੈਨੂੰ ਮਾਫ ਕਰ ਦਿੱਤਾ ਗਿਆ। ਇਸ ਦੀ ਸਮੱਸਿਆ ਇਹ ਸੀ ਕਿ ਇਸ ਕਾਰਨ ਮੈਨੂੰ ਆਪਣਾ ਲਹੂ ਠੰਡਾ ਰੱਖਣਾ ਪੈਣਾ ਸੀ, ਜੋ ਇਸ ਮਨਮੋਹਣੇ ਆਨੰਦ ਕਾਰਨ ਵਧਣ ਲੱਗ ਪਿਆ ਸੀ। ਮੈਨੂੰ ਆਪਣੇ ਤਰਕ ਨਾਲ ਜੁੜੇ ਮਨ ਨਾਲ ਇਸ ਨੂੰ ਸ਼ਾਂਤ ਕਰਨਾ ਸੀ। ਆਪਣੀ ਪਹਿਲੀ ਪਰਿਕਲਪਨਾ ਜੋ ਜ਼ਿਆਦਾ ਸਹੀ ਲੱਗਦੀ ਸੀ ਤੋਂ ਮਨ ਮੋੜਨ ਲਈ ਮੈਂ ਆਪਣੇ ਮਨ ਨੂੰ ਪੱਧਰਾ ਰੱਖਣਾ ਸੀ। ਜੇ ਇੰਜ ਕਰਨ ਵਿੱਚ ਮੈਂ ਸਫਲ ਹੋ ਗਿਆ ਤਦ ਮੇਰੇ ਕੋਲ ਇੱਕ ਘੰਟਾ ਸ਼ਾਂਤੀ ਭਰਿਆ ਹੋ ਸਕਦਾ ਸੀ। ਖੈਰ, ਇਹ ਬਹੁਤ ਕੁਝ ਸੀ।
ਅਜਿਹੀ ਹੀ ਇੱਕ ਘੜੀ ਸੀ ਕਿ ਮੈਂ ਪਾਦਰੀ ਨੂੰ ਫਿਰ ਮਿਲਣ ਤੋਂ ਜਵਾਬ ਦੇ ਦਿੱਤਾ। ਮੈਂ ਲੇਟਿਆ ਹੋਇਆ ਸੀ ਤੇ ਮੈਂ ਅੰਬਰ ਦੀ ਲਾਲੀ ਦੀ ਚਮਕ ਨੂੰ ਵੇਖ ਕੇ ਦੱਸ ਸਕਦਾ ਸੀ ਕਿ ਸ਼ਾਮ ਉਤਰ ਰਹੀ ਸੀ। ਮੈਂ ਆਪਣੀ ਅਪੀਲ ਖਾਰਜ ਕਰ ਚੁੱਕਿਆ ਸੀ ਤੇ ਆਪਣੇ ਅੰਦਰ ਚੱਲ ਰਹੇ ਲਹੂ ਨੂੰ ਮੈਂ ਮਹਿਸੂਸ ਕਰ ਸਕਦਾ ਸੀ। ਮੈਨੂੰ ਪਾਦਰੀ ਨੂੰ ਵੇਖਣ ਦੀ ਲੋੜ ਨਹੀਂ ਸੀ। ਬਹੁਤ ਦੇਰ ਬਾਅਦ ਉਦੋਂ ਮੈਂ ਮੈਰੀ ਨੂੰ ਯਾਦ ਕੀਤਾ, ਜਦੋਂ ਤੋਂ ਉਸਨੇ ਲਿਖਣਾ ਛੱਡ ਦਿੱਤਾ ਸੀ। ਦਿਨ ਲੰਬੇ ਹੋ ਗਏ ਸੀ। ਉਸ ਸ਼ਾਮ ਮੈਂ ਆਪਣੇ ਆਪ ਨੂੰ ਦੱਸਿਆ ਕਿ ਸ਼ਾਇਦ ਮੈਰੀ ਇੱਕ ਮੌਤ ਦੀ ਸਜ਼ਾ ਵਾਲੇ ਬੰਦੇ ਦੀ ਪ੍ਰੇਮਿਕਾ ਹੋਣ ਤੋਂ ਅੱਕ ਗਈ ਹੋਵੇ। ਮੇਰੇ ਮਨ ਵਿੱਚ ਇਹ ਵੀ ਆਇਆ ਕਿ ਸ਼ਾਇਦ ਉਹ ਬਿਮਾਰ ਹੋਵੇ ਜਾਂ ਮਰ ਗਈ ਹੋਵੇ। ਅਜਿਹੀਆਂ ਗੱਲਾਂ ਵਾਪਰ ਜਾਂਦੀਆਂ ਹਨ। ਮੈਂ ਇਹ ਕਿਵੇਂ ਜਾਣ ਸਕਦਾ ਸੀ, ਜਦ ਕਿ ਸਾਡੇ ਸਰੀਰ ਜਿਹੜੇ ਹੁਣ ਵਿਛੜੇ ਹੋਏ ਸਨ ਵਿੱਚ ਕੋਈ ਅਜਿਹੀ ਗੱਲ ਨਹੀਂ ਸੀ ਜੋ ਸਾਨੂੰ ਇੱਕ ਦੂਜੇ ਨਾਲ ਜੋੜੀ ਰੱਖਦੀ ਜਾਂ ਇੱਕ ਦੂਜੇ ਨੂੰ ਯਾਦ ਰੱਖਦੀ। ਚਲੋ, ਉਸ ਤੋਂ ਬਾਅਦ ਮੈਰੀ ਨੂੰ ਯਾਦ ਕਰਨਾ ਮੇਰੇ ਲਈ ਕੁਝ ਨਹੀਂ ਸੀ। ਮੈਂ ਉਸ ਦੀ ਮੌਤ ਵਿੱਚ ਦਿਲਚਸਪੀ ਨਹੀਂ ਸੀ ਰੱਖਦਾ। ਇੰਜ ਮੈਨੂੰ ਪੂਰਾ ਠੀਕ ਲੱਗਦਾ ਸੀ, ਕਿਉਂਕਿ ਮੈਨੂੰ ਇਹ ਪੱਕਾ ਪਤਾ ਸੀ ਕਿ ਇਹ ਇੱਕ ਆਮ ਜਿਹੀ ਗੱਲ ਹੈ ਕਿ ਲੋਕ ਮੇਰੇ ਮਰਨ ਤੋਂ ਬਾਅਦ ਮੈਨੂੰ ਭੁੱਲ ਜਾਣਗੇ। ਉਹਨਾਂ ਨੇ ਮੇਰੇ ਕੋਲੋਂ ਹੁਣ ਕੀ ਲੈਣਾ ਸੀ? ਮੈਂ ਇਹ ਆਪਣੇ ਆਪ ਨੂੰ ਨਹੀਂ ਸੀ ਦੱਸ ਸਕਦਾ ਕਿ ਇੰਜ ਸੋਚਣਾ ਮੇਰੇ ਲਈ ਔਖਾ ਸੀ। ਬਿਲਕੁਲ ਉਸੇ ਪਲ ਪਾਦਰੀ ਅੰਦਰ ਆ ਗਿਆ। ਉਸ ਨੂੰ ਵੇਖ ਕੇ ਮੇਰੇ ਅੰਦਰ ਇੱਕ ਕੰਬਣੀ ਜਿਹੀ ਛਿੜ ਗਈ। ਉਹਨੇ ਮੇਰੀ ਹਾਲਤ ਭਾਂਪ ਲਈ ਤੇ ਆਖਿਆ ਕਿ ਡਰਨ ਵਾਲੀ ਕੋਈ ਗੱਲ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਇਹ ਉਹਦਾ ਯਾਨੀ ਇੰਜ ਮਿਲਣਾ ਪਹਿਲਾਂ ਵਰਗਾ ਵਕਤ ਨਹੀਂ ਸੀ। ਉਹਨੇ ਉੱਤਰ ਦਿੱਤਾ ਕਿ ਇਹ ਤਾਂ ਉਸ ਦਾ ਸਿਰਫ ਇੱਕ ਮਿੱਤਰ ਵਾਂਗ ਆਉਣਾ ਸੀ ਤੇ ਇਸ ਦਾ ਮੇਰੀ ਅਪੀਲ ਨਾਲ ਕੋਈ ਸੰਬੰਧ ਨਹੀਂ ਸੀ, ਜਿਸ ਬਾਰੇ ਉਹ ਕੁਝ ਵੀ ਨਹੀਂ ਸੀ ਜਾਣਦਾ। ਉਹ ਮੇਰੇ ਬੈੱਡ ਉੱਤੇ ਬੈਠ ਗਿਆ ਤੇ ਉਸਨੇ ਮੈਨੂੰ ਕਿਹਾ ਕਿ ਮੈਂ ਉਸ ਕੋਲ ਆ ਕੇ ਬੈਠ ਜਾਵਾਂ। ਮੈਂ ਨਾਂਹ ਕਰ ਦਿੱਤੀ। ਫਿਰ ਵੀ ਉਹਦੇ ਵਿੱਚ ਬੜੀ ਕੋਮਲਤਾ ਸੀ। ਅੱਗੇ ਨੂੰ ਝੁਕਿਆ ਹੋਇਆ ਉਹ ਉੱਥੇ ਕੁਝ ਸੈਕਿੰਡ ਬੈਠਾ ਰਿਹਾ। ਉਹਨੇ ਕੂਹਣੀਆਂ ਆਪਣੇ ਗੋਡਿਆਂ ਉੱਤੇ ਰੱਖੀਆਂ ਹੋਈਆਂ ਸਨ ਤੇ ਉਹ ਆਪਣੇ ਹੱਥਾਂ ਨੂੰ ਵੇਖਦਾ ਰਿਹਾ, ਜਿਹੜੇ ਪਤਲੇ ਪਰ ਤਕੜੇ ਸਨ, ਜਿਨ੍ਹਾਂ ਨੇ ਮੈਨੂੰ ਫੁਰਤੀਲੇ ਜਾਨਵਰ ਯਾਦ ਕਰਵਾ ਦਿੱਤੇ। ਉਹਨੇ ਆਪਣੇ ਹੱਥਾਂ ਨੂੰ ਇੱਕ ਦੂਜੇ ਨਾਲ ਜ਼ਰਾ ਰਗੜਿਆ। ਫਿਰ ਉਹ ਪਹਿਲਾਂ ਵਾਂਗ ਹੀ ਝੁਕਿਆ ਹੋਇਆ ਬੈਠਾ ਰਿਹਾ ਇੰਨੀ ਦੇਰ ਕਿ ਮੈਨੂੰ ਭੁੱਲ ਗਿਆ ਕਿ ਉਹ ਉੱਥੇ ਬੈਠਾ ਸੀ। ਫਿਰ ਅਚਾਨਕ ਉਸਨੇ ਸਿਰ ਚੁੱਕਿਆ ਤੇ ਮੇਰੇ ਵੱਲ ਸਿੱਧਾ ਤੱਕਿਆ। ਤੂੰ ਮੈਨੂੰ ਮਿਲਣ ਤੋਂ ਕਿਉਂ ਜਵਾਬ ਦੇ ਦਿੱਤਾ? ਉਹਨੇ ਪੁੱਛਿਆ। ਮੈਂ ਉਹਨੂੰ ਕਿਹਾ ਕਿ ਮੇਰਾ ਰੱਬ ਵਿੱਚ ਕੋਈ ਵਿਸ਼ਵਾਸ ਨਹੀਂ। ਉਹ ਜਾਣਦਾ ਸੀ ਕਿ ਕੀ ਮੈਂ ਆਪਣੀ ਆਖੀ ਇਹ ਗੱਲ ਬਾਰੇ ਪੱਕਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਆਪ ਨੂੰ ਅਜਿਹੇ ਸਵਾਲ ਕਰਨ ਦੀ ਕੋਈ ਲੋੜ ਨਹੀਂ ਸਮਝਦਾ। ਇਹ ਸਵਾਲ ਮਹੱਤਵਪੂਰਨ ਨਹੀਂ। ਫਿਰ ਉਹਨੇ ਕੰਧ ਨਾਲ ਢਾਸਣਾ ਲਾ ਲਿਆ, ਆਪਣੇ ਹੱਥ ਪੱਟਾਂ ਉੱਤੇ ਧਰ ਲਏ, ਜਿਵੇਂ ਉਹਦੇ ਸਾਹਮਣੇ ਮੈਂ ਨਾ ਹੋਵਾਂ ਜਿਸ ਨਾਲ ਉਹ ਗੱਲਾਂ ਕਰ ਰਿਹਾ ਸੀ। ਉਹਨੇ ਕਿਹਾ ਕਿ ਕਈ ਵਾਰ ਸਾਨੂੰ ਲੱਗਦਾ ਹੈ ਕਿ ਜੋ ਅਸੀਂ ਪੱਕਾ ਸਮਝਦੇ ਹਾਂ ਉਹ ਪੱਕਾ ਨਹੀਂ ਹੁੰਦਾ। ਮੈਂ ਕੁਝ ਨਹੀਂ ਕਿਹਾ। ਉਸਨੇ ਕਿਹਾ, ਤੇਰਾ ਕੀ ਖਿਆਲ ਹੈ? ਮੈਂ ਕਿਹਾ ਕਿ ਇਹ ਸੰਭਵ ਹੈ। ਕਿਵੇਂ ਵੀ ਮੈਂ ਇਸ ਗੱਲੋਂ ਜਾਣੂ ਨਹੀਂ ਸੀ ਕਿ ਮੈਨੂੰ ਕਿਸ ਚੀਜ਼ ਵਿੱਚ ਦਿਲਚਸਪੀ ਸੀ, ਪਰ ਜਿਸ ਵਿੱਚ ਮੇਰੀ ਦਿਲਚਸਪੀ ਨਹੀਂ ਸੀ ਉਸ ਬਾਰੇ ਮੈਂ ਪੱਕਾ ਜਾਣੂ ਸੀ। ਉਸ ਵੇਲੇ ਇਹ ਹੋਇਆ ਕਿ ਜੋ ਉਹ ਬੋਲ ਰਿਹਾ ਸੀ ਉਸ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ ਸੀ। ਉਹ ਦੂਸਰੇ ਪਾਸੇ ਤੱਕਣ ਲੱਗ ਪਿਆ ਤੇ ਬਿਨ ਹਿੱਲਿਆਂ ਉਹਨੇ ਮੈਨੂੰ ਪੁੱਛਿਆ ਕਿ ਜੋ ਮੈਂ ਬੋਲ ਰਿਹਾ ਸੀ ਕੀ ਇਹ ਕਿਤੇ ਅਤਿ ਨਿਰਾਸ਼ਾ ਵਿੱਚੋਂ ਤਾਂ ਨਹੀਂ ਸੀ। ਮੈਂ ਉਹਨੂੰ ਸਮਝਾਇਆ ਕਿ ਮੈਂ ਨਿਰਾਸ਼ ਨਹੀਂ ਸੀ, ਪਰ ਕੁਝ ਡਰਿਆ ਹੋਇਆ ਜ਼ਰੂਰ ਸੀ, ਜਿਹੜਾ ਕਿ ਕੁਦਰਤੀ ਸੀ।
ਤਦ ਰੱਬ ਤੇਰੀ ਮਦਦ ਕਰ ਸਕਦਾ ਹੈ, ਉਹਨੇ ਕਿਹਾ। ਹਰ ਇਨਸਾਨ ਜਿਸ ਨੂੰ ਵੀ ਮੈਂ ਤੇਰੀ ਸਥਿਤੀ ਵਿੱਚ ਜਾਣਿਆ, ਉਹ ਰੱਬ ਵੱਲ ਮੁੜ ਗਿਆ ਸੀ। ਮੈਂ ਉਹਦੀ ਗੱਲ ਮੰਨ ਕੇ ਕਿਹਾ ਕਿ ਇਹ ਉਹਨਾਂ ਦਾ ਹੱਕ ਸੀ। ਇਸ ਦਾ ਮਤਲਬ ਇਹ ਵੀ ਸੀ ਕਿ ਉਹਨਾਂ ਲੋਕਾਂ ਕੋਲ ਇਹਨਾਂ ਗੱਲਾਂ ਲਈ ਵਕਤ ਹੋਵੇਗਾ। ਜਿੱਥੋਂ ਤੱਕ ਮੇਰੀ ਗੱਲ ਹੈ, ਮੈਨੂੰ ਕਿਸੇ ਦੀ ਮਦਦ ਨਹੀਂ ਸੀ ਚਾਹੀਦੀ ਤੇ ਮੇਰੇ ਕੋਲ ਉਸ ਗੱਲ ਵਿੱਚ ਕੋਈ ਦਿਲਚਸਪੀ ਲੈਣ ਦਾ ਕੋਈ ਵਕਤ ਨਹੀਂ ਜਿਸ ਵਿੱਚ ਮੈਨੂੰ ਕੋਈ ਰੁਚੀ ਨਹੀਂ ਸੀ। ਉਸ ਵਕਤ ਉਸਨੇ ਆਪਣੇ ਹੱਥ ਹਕੇਮੇ ਵਿੱਚ ਉੱਤੇ ਕੀਤੇ ਤੇ ਉਹ ਅੱਗੇ ਨੂੰ ਹੋ ਕੇ ਬੈਠ ਗਿਆ। ਉਸਨੇ ਆਪਣੇ ਪਾਦਰੀ ਗਾਊਨ ਨੂੰ ਪਏ ਵੱਟ ਸਿੱਧੇ ਕੀਤੇ। ਉਹਨੇ ਆਪਣਾ ਬੋਲਣਾ ਪੂਰਾ ਕਰ ਲਿਆ ਜੋ ਉਹਨੇ ਸ਼ੁਰੂ ਕੀਤਾ ਸੀ ਤੇ ਉਹਨੇ ਫੇਰ ਸੰਬੋਧਨ ਕੀਤਾ। ਮੇਰੇ ਮਿੱਤਰ, ਜੇ ਉਹ ਮੇਰੇ ਨਾਲ ਇੰਜ ਬੋਲ ਰਿਹਾ ਸੀ, ਉਹ ਇਸ ਕਰਕੇ ਨਹੀਂ ਕਿ ਮੈਨੂੰ ਮੌਤ ਦੀ ਸਜ਼ਾ ਹੋਈ ਸੀ। ਜਿਵੇਂ ਉਹ ਵੇਖਦਾ ਸੀ ਕਿ ਅਸੀਂ ਸਾਰੇ ਹੀ ਮਰਨ ਲਈ ਪਾਬੰਦ ਹਾਂ, ਪਰ ਮੈਂ ਉਸ ਨੂੰ ਟੋਕਿਆ ਇਹ ਕਹਿ ਕੇ ਕਿ ਸਭ ਦੀ ਮੌਤ ਤੇ ਮੇਰੀ ਮੌਤ ਵਾਲੀ ਗੱਲ ਇੱਕ ਨਹੀਂ ਸੀ ਤੇ ਇਸ ਤੋਂ ਬਿਨਾਂ ਇਹ ਗੱਲ ਮੈਨੂੰ ਕੋਈ ਸਹਾਰਾ ਦੇਣ ਵਾਲੀ ਨਹੀਂ। ਬਿਲਕੁਲ ਠੀਕ, ਉਹਨੇ ਮੇਰੇ ਨਾਲ ਸਹਿਮਤੀ ਵਿਖਾਈ। ਪਰ ਜੇ ਤੂੰ ਅੱਜ ਨਹੀਂ ਮਰੇਗਾ ਤਦ ਕੱਲ੍ਹ ਨੂੰ ਮਰ ਜਾਵੇਂਗਾ ਜਾਂ ਅਗਲੇ ਦਿਨ। ਤਦ ਫੇਰ ਉਹ ਸਵਾਲ ਖੜ੍ਹਾ ਹੋਵੇਗਾ, ਤੂੰ ਉਸ ਭਿਆਨਕ ਘੜੀ ਦਾ ਕਿਵੇਂ ਸਾਹਮਣਾ ਕਰੇਂਗਾ? ਮੈਂ ਉਹਨੂੰ ਕਿਹਾ ਕਿ ਮੈਂ ਉਸ ਦਾ ਉਸੇ ਤਰ੍ਹਾਂ ਸਾਹਮਣਾ ਕਰਾਂਗਾ ਜਿਵੇਂ ਮੈਂ ਅੱਜ ਕਰ ਰਿਹਾ। ਇਹ ਸੁਣ ਕੇ ਉਹ ਖੜ੍ਹਾ ਹੋ ਗਿਆ ਤੇ ਉਸਨੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾਈਆਂ। ਇਹ ਵੀ ਇੱਕ ਖੇਡ ਸੀ ਤੇ ਮੈਂ ਇਸ ਖੇਡ ਨੂੰ ਜਾਣਦਾ ਸੀ। ਮੈਂ ਇਹ ਖੇਡ ਐਮਿਊਲ ਤੇ ਕਲੇਸਟੇ ਨਾਲ ਖੇਡੀ ਸੀ ਤੇ ਉਸ ਖੇਡ ਵਿੱਚ ਅਕਸਰ ਉਹ ਦੋਨੋਂ ਹੀ ਆਪਣੀਆਂ ਅੱਖਾਂ ਦੂਰ ਕਰ ਲਿਆ ਕਰਦੇ ਸੀ। ਪਾਦਰੀ ਵੀ ਇਸ ਖੇਡ ਨੂੰ ਪੂਰੀ ਤਰ੍ਹਾਂ ਜਾਣਦਾ ਸੀ। ਮੈਂ ਉਸੇ ਵਕਤ ਇਹ ਤੱਥ ਦੱਸ ਸਕਦਾ ਸੀ। ਉਹਦੀ ਤੱਕਣੀ ਵਿੱਚ ਕੋਈ ਕਮੀ ਨਹੀਂ ਆਈ ਅਤੇ ਨਾ ਹੀ ਉਸ ਦੀ ਆਵਾਜ਼ ਵਿੱਚ। ਜਦੋਂ ਉਸਨੇ ਕਿਹਾ, ਕੀ ਤੈਨੂੰ ਕੋਈ ਆਸ ਨਹੀਂ ਤੇ ਕੀ ਤੂੰ ਇਸ ਖਿਆਲ ਨਾਲ ਜੀ ਰਿਹਾ ਕਿ ਜਦੋਂ ਤੂੰ ਮਰ ਜਾਵੇਂਗਾ ਬਸ ਮਰ ਜਾਵੇਂਗਾ ਤੇ ਕੁਝ ਨਹੀਂ ਰਹੇਗਾ? ਮੈਂ ਕਿਹਾ ਹਾਂ। ਤਦ ਉਸਨੇ ਆਪਣਾ ਸਿਰ ਝੁਕਾਇਆ ਤੇ ਬੈਠ ਗਿਆ। ਉਹਨੇ ਕਿਹਾ ਕਿ ਉਸ ਨੂੰ ਮੇਰੇ ਉੱਤੇ ਤਰਸ ਆ ਰਿਹਾ ਸੀ। ਉਸਨੇ ਕਿਹਾ ਕਿ ਇਹ ਸਭ ਇੱਕ ਆਦਮੀ ਦੇ ਸਹਿਣ ਨਾਲੋਂ ਜ਼ਿਆਦਾ ਹੈ। ਪਰ ਮੈਂ ਕੁਝ ਵੀ ਮਹਿਸੂਸ ਨਹੀਂ ਕੀਤਾ, ਸਿਰਫ ਇਸ ਤੱਥ ਤੋਂ ਕਿ ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਤਦ ਮੈਂ ਉਸ ਵੱਲੋਂ ਮੂੰਹ ਮੋੜ ਲਿਆ ਤੇ ਕੋਠੜੀ ਦੀ ਮੋਰੀ ਵਿੱਚੋਂ ਅੰਬਰ ਵਿਚਲੇ ਚਾਨਣ ਨੂੰ ਵੇਖਣ ਲੱਗ ਪਿਆ। ਮੈਂ ਆਪਣਾ ਇੱਕ ਮੋਢਾ ਕੰਧ ਦੇ ਨਾਲ ਲਾ ਲਿਆ, ਬਿਨਾਂ ਧਿਆਨ ਦਿੱਤਿਆਂ ਕਿ ਉਹ ਕੀ ਬੋਲ ਰਿਹਾ ਸੀ। ਮੈਂ ਉਸ ਨੂੰ ਫੇਰ ਕੋਈ ਸਵਾਲ ਪੁੱਛਦੇ ਸੁਣਿਆ। ਉਹ ਬੜੀ ਖਾਸ ਤੇ ਪਰੇਸ਼ਾਨ ਆਵਾਜ਼ ਵਿੱਚ ਬੋਲ ਰਿਹਾ ਸੀ। ਮੈਂ ਉਹਨੂੰ ਵੇਖ ਕੇ ਮਹਿਸੂਸ ਕਰ ਸਕਦਾ ਸੀ ਕਿ ਉਹ ਸੱਚੀ ਹੀ ਫਿਕਰਮੰਦ ਸੀ। ਇਸ ਕਰਕੇ ਮੈਂ ਉਸ ਨੂੰ ਧਿਆਨ ਨਾਲ ਸੁਣਿਆ। ਉਹ ਦੱਸ ਰਿਹਾ ਸੀ ਕਿ ਉਹਨੂੰ ਪੱਕੀ ਉਮੀਦ ਸੀ ਕਿ ਮੇਰੀ ਅਪੀਲ ਮਨਜ਼ੂਰ ਹੋ ਜਾਵੇਗੀ, ਪਰ ਉਹਨੂੰ ਫਿਕਰ ਸੀ ਕਿ ਮੈਂ ਇੱਕ ਪਾਪ ਦਾ ਭਾਰ ਚੁੱਕੀ ਫਿਰਦਾ ਸੀ ਜਿਸ ਤੋਂ ਮੈਨੂੰ ਖਹਿੜਾ ਛਡਾਉਣਾ ਚਾਹੀਦਾ ਸੀ। ਉਹਦੇ ਮੁਤਾਬਕ ਮਨੁੱਖੀ ਇਨਸਾਫ ਰੱਬ ਦੇ ਇਨਸਾਫ ਅੱਗੇ ਕੋਈ ਅਰਥ ਨਹੀਂ ਰੱਖਦਾ। ਮੈਂ ਉਹਨੂੰ ਦੱਸਿਆ ਕਿ ਇਹ ਤਾਂ ਮਨੁੱਖੀ ਇਨਸਾਫ ਸੀ ਜਿਸ ਕਰਕੇ ਮੈਨੂੰ ਮੌਤ ਦੀ ਸਜ਼ਾ ਮਿਲੀ। ਉਹਨੇ ਕਿਹਾ ਕਿ ਇਸ ਸਭ ਕੁਝ ਨੇ ਮੇਰੇ ਆਪਣੇ ਪਾਪ ਧੋਤੇ ਨਹੀਂ। ਮੈਂ ਉਹਨੂੰ ਕਿਹਾ ਕਿ ਮੈਨੂੰ ਨਹੀਂ ਸੀ ਪਤਾ ਕਿ ਪਾਪ ਕੀ ਸੀ, ਪਰ ਉਹਨਾਂ ਸਾਰਿਆਂ ਨੇ ਮੈਨੂੰ ਦੱਸਿਆ ਕਿ ਮੈਂ ਗੁਨਾਹਗਾਰ ਸੀ। ਮੈਂ ਗੁਨਾਹਗਾਰ ਸੀ ਤੇ ਉਸ ਦੀ ਸਜ਼ਾ ਮੈਂ ਭੁਗਤ ਰਿਹਾ ਸੀ ਤੇ ਇਸ ਤੋਂ ਵੱਧ ਹੋਰ ਮੇਰੇ ਕੋਲੋਂ ਕੁਝ ਨਹੀਂ ਸੀ ਮੰਗਿਆ ਜਾ ਸਕਦਾ।
ਉਹ ਫਿਰ ਖੜ੍ਹਾ ਹੋ ਗਿਆ ਤੇ ਉਸ ਵਕਤ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਮੇਰੀ ਕੋਠੜੀ ਤੰਗ ਸੀ, ਜਿਸ ਕਰਕੇ ਉਹ ਜਾਂ ਤਾਂ ਇਸ ਵਿੱਚ ਬੈਠ ਸਕਦਾ ਸੀ ਜਾਂ ਖੜ੍ਹ ਸਕਦਾ ਸੀ, ਪਰ ਇੱਧਰ ਉੱਧਰ ਉਹ ਘੁੰਮ ਨਹੀਂ ਸੀ ਸਕਦਾ। ਮੈਂ ਜ਼ਮੀਨ ਵੱਲ ਤੱਕ ਰਿਹਾ ਸੀ ਤੇ ਉਹਨੇ ਮੇਰੇ ਵੱਲ ਇੱਕ ਕਦਮ ਵਧਾਇਆ ਤੇ ਰੁਕ ਗਿਆ, ਜਿਵੇਂ ਉਸ ਵਿੱਚ ਮੇਰੇ ਹੋਰ ਨੇੜੇ ਆਉਣ ਦੀ ਹਿੰਮਤ ਨਾ ਹੋਵੇ। ਉਹਨੇ ਸਲਾਖਾਂ ਰਾਹੀਂ ਆਕਾਸ਼ ਵੱਲ ਤੱਕਿਆ। ਉਹਨੇ ਕਿਹਾ, ਮੇਰੇ ਪੁੱਤਰ, ਤੂੰ ਗਲਤ ਹੈ। ਤੇਰੇ ਕੋਲੋਂ ਹੋਰ ਕੁਝ ਵੀ ਮੰਗਿਆ ਜਾ ਸਕਦਾ ਹੈ। ਹਾਂ, ਮੰਗਿਆ ਜਾ ਸਕਦਾ ਹੈ। ਮੈਂ ਪੁੱਛਿਆ, ਹੋਰ ਕੀ? ਉਹਨੇ ਕਿਹਾ, ਤੈਨੂੰ ਕੁਝ ਵੇਖਣ ਲਈ ਆਖਿਆ ਜਾ ਸਕਦਾ ਹੈ। ਮੈਂ ਕਿਹਾ, ਕੀ ਵੇਖਣ ਲਈ? ਪਾਦਰੀ ਨੇ ਕੋਠੜੀ ਦੇ ਆਲੇ ਦੁਆਲੇ ਨੂੰ ਤੱਕਿਆ ਤੇ ਉਸ ਦੀ ਆਵਾਜ਼ ਵਿੱਚ ਮੈਨੂੰ ਥਕਾਵਟ ਦਾ ਰੰਗ ਲੱਗਿਆ। ਇੱਥੇ ਹਰ ਪੱਥਰ ਦੁੱਖ ਦੇ ਪਸੀਨੇ ਛੱਡਦਾ, ਇਸ ਦਾ ਮੈਨੂੰ ਪਤਾ ਹੈ। ਮੈਂ ਕਦੇ ਇਹਨਾਂ 'ਚ ਪੀੜ ਬਿਨ ਕੁਝ ਨਹੀਂ ਵੇਖਿਆ। ਮੇਰੇ ਦਿਲ ਦੀ ਧੁਰ ਅੰਦਰੋਂ ਤੁਹਾਡੇ ਸਭ ਵਿੱਚ ਇੱਕ ਰੱਬੀ ਚਿਹਰਾ ਹਨੇਰੇ ਵਿੱਚੋਂ ਨਿਕਲਦਾ ਦਿਸਦਾ ਹੈ। ਮੈਂ ਤੈਨੂੰ ਉਸ ਚਿਹਰੇ ਨੂੰ ਵੇਖਣ ਲਈ ਆਖ ਰਿਹਾ। ਇਸ ਨੇ ਮੈਨੂੰ ਜ਼ਰਾ ਖੁਸ਼ ਕਰ ਦਿੱਤਾ। ਮੈਂ ਕਿਹਾ, ਮੈਂ ਇਹਨਾਂ ਪੱਥਰਾਂ ਨੂੰ ਮਹੀਨਿਆਂ ਤੋਂ ਵੇਖਦਾ ਆ ਰਿਹਾ। ਦੁਨੀਆ ਵਿੱਚ ਕੋਈ ਵੀ ਚੀਜ਼ ਨਹੀਂ ਜਿਸ ਨੂੰ ਇਹਨਾਂ ਨਾਲੋਂ ਮੈਂ ਜ਼ਿਆਦਾ ਜਾਣਦਾ ਹੋਵਾਂ। ਸ਼ਾਇਦ ਇੱਕ ਵਾਰ ਕੁਝ ਦੇਰ ਪਹਿਲਾਂ ਮੈਂ ਇਹਨਾਂ ਵਿੱਚੋਂ ਕਿਸੇ ਚਿਹਰੇ ਦੀ ਭਾਲ ਕੀਤੀ ਸੀ ਤੇ ਜੋ ਚਿਹਰਾ ਮੈਨੂੰ ਦਿਸਿਆ ਉਹ ਸੂਰਜ ਨਾਲੋਂ ਜ਼ਿਆਦਾ ਚਮਕੀਲਾ ਸੀ ਤੇ ਇੱਕ ਸਖਤ ਇੱਛਾ ਸੀ ਤੇ ਉਹ ਚਿਹਰਾ ਮੈਰੀ ਦਾ ਸੀ। ਮੈਂ ਉਸ ਨੂੰ ਐਵੇਂ ਫਜ਼ੂਲ ਵਿੱਚ ਲੱਭਿਆ। ਹੁਣ ਸਭ ਕੁਝ ਖਤਮ ਹੋ ਗਿਆ। ਮੈਂ ਕਿਸੇ ਵੀ ਤਰ੍ਹਾਂ ਇਹਨਾਂ ਪਸੀਨੇ ਭਰੇ ਪੱਥਰਾਂ ਵਿੱਚੋਂ ਕਦੇ ਕੁਝ ਨਿਕਲਦਾ ਨਹੀਂ ਵੇਖਿਆ। ਪਾਦਰੀ ਨੇ ਮੇਰੇ ਵੱਲ ਜ਼ਰਾ ਉਦਾਸੀ ਨਾਲ ਵੇਖਿਆ। ਹੁਣ ਮੈਂ ਕਾਫੀ ਦੇਰ ਤੋਂ ਕੰਧ ਨਾਲ ਪਿੱਠ ਲਾ ਕੇ ਖੜ੍ਹਾ ਸੀ। ਚਾਨਣ ਮੇਰੇ ਮੱਥੇ ਉੱਤੇ ਜ਼ੋਰ ਨਾਲ ਪੈ ਰਿਹਾ ਸੀ। ਉਹਨੇ ਕੁਝ ਸ਼ਬਦ ਬੋਲੇ ਪਰ ਮੈਨੂੰ ਸਮਝ ਨਹੀਂ ਆਏ ਤੇ ਫਿਰ ਉਸਨੇ ਪੁੱਛਿਆ ਕਿ ਕੀ ਉਹ ਮੈਨੂੰ ਜੱਫੀ ਪਾ ਸਕਦਾ ਸੀ? ਮੈਂ ਕਿਹਾ ਨਹੀਂ। ਉਹ ਵਾਪਸ ਮੁੜ ਗਿਆ ਤੇ ਕੰਧ ਕੋਲ ਚਲਿਆ ਗਿਆ ਅਤੇ ਉਸ ਉੱਤੇ ਉਹਨੇ ਆਪਣਾ ਹੱਥ ਫੇਰਿਆ। ਕੀ ਤੂੰ ਇਸ ਜ਼ਮੀਨ ਨੂੰ ਪਿਆਰ ਕਰਦਾ ਹੈ ਜਿੰਨਾ ਹੋਰ ਸਭ ਕੁਝ? ਉਹਨੇ ਪੁੱਛਿਆ, ਪਰ ਮੈਂ ਉਸ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਉੱਥੇ ਕਾਫੀ ਦੇਰ ਮੇਰੇ ਵੱਲ ਪਿੱਠ ਕਰਕੇ ਖੜ੍ਹਾ ਰਿਹਾ। ਉਸ ਦੀ ਉੱਥੇ ਹੋਂਦ ਮੇਰੇ ਲਈ ਬੜੀ ਰੋਹਬ ਵਾਲੀ, ਦਮਨਕਾਰੀ ਤੇ ਚੁੱਭਵੀਂ ਸੀ। ਮੈਨੂੰ ਆਖਣ ਹੀ ਲੱਗਿਆ ਸੀ ਕਿ ਉਹ ਚਲਿਆ ਜਾਵੇ ਤੇ ਮੈਨੂੰ ਇਕੱਲਾ ਛੱਡ ਦੇਵੇ ਕਿ ਅਚਾਨਕ ਉਹ ਮੇਰੇ ਵੱਲ ਮੁੜਿਆ ਤੇ ਬੋਲਣ ਲੱਗਾ, ਨਹੀਂ, ਤੂੰ ਜੋ ਕਹਿੰਦਾ ਉਸ ਵਿੱਚ ਮੈਂ ਵਿਸ਼ਵਾਸ ਨਹੀਂ ਕਰਦਾ। ਮੈਨੂੰ ਪਤਾ ਹੈ ਕਿ ਕਦੇ ਨਾ ਕਦੇ ਤੂੰ ਇੱਕ ਹੋਰ ਜ਼ਿੰਦਗੀ ਦੀ ਚਾਹਤ ਕੀਤੀ ਹੈ। ਮੈਂ ਕਿਹਾ, ਹਾਂ ਬਿਲਕੁਲ, ਮੈਂ ਇਹ ਚਾਹਤ ਕੀਤੀ ਸੀ, ਪਰ ਇਸ ਇੱਛਾ ਵਿੱਚ ਤੇ ਅਮੀਰ ਬਣਨ ਦੀ ਇੱਛਾ ਵਿੱਚ ਜਾਂ ਤੇਜ਼ ਤੈਰਨ ਵਿੱਚ ਜਾਂ ਬਹੁਤ ਸੋਹਣਾ ਚਿਹਰਾ ਹੋਣ ਦੀ ਇੱਛਾ ਵਿੱਚ ਕੋਈ ਫਰਕ ਨਹੀਂ। ਇਹ ਸਭ ਕੁਝ ਇੱਕੋ ਹੀ ਗੱਲ ਸੀ। ਮੈਨੂੰ ਬੋਲਣ ਤੋਂ ਰੋਕ ਕੇ ਉਹਨੇ ਮੈਨੂੰ ਪੁੱਛਿਆ ਕਿ ਦੂਸਰਾ ਜਨਮ ਮੈਂ ਕਿਹੋ ਜਿਹਾ ਕਿਆਸ ਕੀਤਾ ਸੀ। ਮੈਂ ਫਿਰ ਉਸ ਨੂੰ ਗੁੱਸੇ ਵਿੱਚ ਬੋਲਿਆ, ਉਹ ਜਿਸ ਵਿੱਚ ਮੈਂ ਜ਼ਿੰਦਗੀ ਨੂੰ ਵੇਖ ਸਕਦਾ। ਤੇ ਉਸ ਵੇਲੇ ਮੈਂ ਉਸ ਨੂੰ ਕਿਹਾ ਕਿ ਬਸ ਮੈਂ ਉਹਨੂੰ ਬਹੁਤ ਸੁਣ ਲਿਆ। ਉਹ ਮੇਰੇ ਨਾਲ ਰੱਬ ਬਾਰੇ ਗੱਲਾਂ ਕਰਨੀਆਂ ਚਾਹੁੰਦਾ ਸੀ, ਪਰ ਮੈਂ ਉਹਦੇ ਨੇੜੇ ਹੋ ਕੇ ਉਸ ਨੂੰ ਸਮਝਾਉਣ ਦੀ ਆਖਰੀ ਕੋਸ਼ਿਸ਼ ਕੀਤੀ ਕਿ ਮੇਰੇ ਕੋਲ ਬੜਾ ਥੋੜ੍ਹਾ ਵਕਤ ਹੈ ਤੇ ਉਹ ਵਕਤ ਮੈਂ ਰੱਬ ਉੱਤੇ ਖਰਾਬ ਨਹੀਂ ਕਰਨਾ ਚਾਹੁੰਦਾ। ਉਹਨੇ ਫਿਰ ਵਿਸ਼ਾ ਬਦਲਣ ਦੀ ਕੋਸ਼ਿਸ਼ ਵਿੱਚ ਮੈਨੂੰ ਪੁੱਛਿਆ ਕਿ ਮੈਂ ਉਸ ਨੂੰ ਮਿਸਟਰ ਕਿਉਂ ਆਖਦਾ ਹਾਂ ਤੇ ਪਿਤਾ ਕਿਉਂ ਨਹੀਂ। ਇਸ ਗੱਲ ਨੇ ਮੈਨੂੰ ਗੁੱਸੇ ਕਰ ਦਿੱਤਾ ਤੇ ਮੈਂ ਕਿਹਾ ਕਿ ਉਹ ਮੇਰਾ ਪਿਤਾ ਨਹੀਂ ਸੀ ਤੇ ਉਹ ਮੇਰੇ ਵੱਲ ਦਾ ਵੀ ਨਹੀਂ ਸੀ।
ਆ ਮੇਰੇ ਪੁੱਤਰ, ਉਹਨੇ ਆਪਣਾ ਇੱਕ ਹੱਥ ਮੇਰੇ ਮੋਢੇ ਤੇ ਧਰਦਿਆਂ ਕਿਹਾ, ਮੈਂ ਤੇਰੇ ਵੱਲ ਹਾਂ, ਪਰ ਕੋਈ ਹੀਲਾ ਨਹੀਂ ਕਿ ਤੂੰ ਇਹ ਜਾਣ ਸਕੇ, ਕਿਉਂਕਿ ਤੇਰਾ ਦਿਲ ਇਹਨੂੰ ਵੇਖਣ ਤੋਂ ਅਸਮਰੱਥ ਹੈ। ਮੈਂ ਤੇਰੇ ਲਈ ਅਰਦਾਸ ਕਰਾਂਗਾ। ਫਿਰ ਪਤਾ ਨਹੀਂ ਕਿਉਂ ਮੇਰੇ ਅੰਦਰ ਅਚਾਨਕ ਗੁੱਸਾ ਭਰ ਗਿਆ ਤੇ ਮੈਂ ਬਹੁਤ ਉੱਚੀ ਉੱਚੀ ਬੋਲਣ ਲੱਗ ਪਿਆ। ਮੈਂ ਉਸ ਦੀ ਬੇਇੱਜ਼ਤੀ ਕੀਤੀ ਤੇ ਕਿਹਾ ਕਿ ਉਹ ਆਪਣਾ ਵਕਤ ਮੇਰੇ ਲਈ ਅਰਦਾਸ ਕਰਕੇ ਖਰਾਬ ਨਾ ਕਰੇ। ਮੈਂ ਉਸ ਨੂੰ ਉਹਦੇ ਗਾਊਨ ਦੇ ਕਾਲਰ ਤੋਂ ਫੜ ਲਿਆ ਤੇ ਮੇਰੇ ਦਿਲ ਅੰਦਰ ਜੋ ਵੀ ਸੀ ਕੱਢ ਦਿੱਤਾ। ਗੁੱਸੇ ਦੀਆਂ ਚੀਕਾਂ ਜਾਂ ਖੁਸ਼ੀ ਦੀਆਂ ਚੀਕਾਂ, ਉਹ ਹਰ ਗੱਲ ਬਾਰੇ ਬਹੁਤ ਨਿਸ਼ਚਾ ਰੱਖਦਾ ਸੀ ਕਿ ਨਹੀਂ। ਉਸ ਦੀ ਕੋਈ ਵੀ ਨਿਸ਼ਚਿਤਤਾ ਇੱਕ ਔਰਤ ਦੇ ਵਾਲ ਬਰਾਬਰ ਵੀ ਨਹੀਂ ਸੀ। ਉਹਨੂੰ ਇਹ ਵੀ ਪੱਕਾ ਪਤਾ ਨਹੀਂ ਸੀ ਕਿ ਉਹ ਜਿਉਂਦਾ ਸੀ, ਕਿਉਂਕਿ ਉਹ ਇੱਕ ਮਰੇ ਹੋਏ ਬੰਦੇ ਵਾਂਗ ਜਿਉਂ ਰਿਹਾ ਸੀ। ਨਜ਼ਰ ਇਹੋ ਆਉਂਦਾ ਸੀ ਕਿ ਇਹ ਤਾਂ ਮੈਂ ਸੀ ਜਿਸ ਕੋਲ ਕੁਝ ਨਹੀਂ ਸੀ। ਮੈਂ ਸਭ ਕੁਝ ਬਾਰੇ ਉਸ ਨਾਲੋਂ ਜ਼ਿਆਦਾ ਜਾਣਦਾ ਸੀ। ਮੈਨੂੰ ਆਪਣੀ ਜ਼ਿੰਦਗੀ ਬਾਰੇ ਪੱਕਾ ਪਤਾ ਸੀ ਤੇ ਆਪਣੀ ਮੌਤ ਬਾਰੇ ਪੱਕਾ ਪਤਾ ਸੀ ਜਿਸ ਨੂੰ ਮੈਂ ਉਡੀਕ ਰਿਹਾ ਸੀ। ਉਸ ਵਕਤ ਬਸ ਇਹੋ ਕੁਝ ਮੇਰੇ ਕੋਲ ਸੀ। ਜਿੰਨੀ ਇਸ ਤੱਥ ਦੀ ਮੇਰੇ ਤੇ ਪਕੜ ਸੀ, ਓਨੀ ਹੀ ਮੇਰੀ ਉਸ ਉੱਤੇ ਪਕੜ ਸੀ। ਮੈਂ ਹੁਣ ਤੀਕ ਠੀਕ ਰਿਹਾ ਸੀ ਤੇ ਹੁਣ ਵੀ ਠੀਕ ਸੀ ਤੇ ਮੈਂ ਹਮੇਸ਼ਾ ਠੀਕ ਸੀ। ਮੈਂ ਆਪਣੀ ਜ਼ਿੰਦਗੀ ਜਿਵੇਂ ਇੱਕ ਤਰੀਕੇ ਨਾਲ ਜੀਵੀ ਸੀ, ਮੈਂ ਦੂਸਰੀ ਵੀ ਉਵੇਂ ਜਿਉਂ ਸਕਦਾ ਸੀ। ਮੈਂ ਆਹ ਕੀਤਾ ਤੇ ਮੈਂ ਆਹ ਨਹੀਂ ਕੀਤਾ, ਮੈਂ ਇਹ ਚੀਜ਼ ਨਹੀਂ ਕੀਤੀ ਪਰ ਮੈਂ ਉਹ ਚੀਜ਼ ਕੀਤੀ। ਤੇ ਫਿਰ ਇਹ ਇੰਜ ਸੀ ਜਿਵੇਂ ਮੈਂ ਇਸ ਘੜੀ ਨੂੰ ਹਮੇਸ਼ਾ ਉਡੀਕਿਆ ਸੀ ਤੇ ਸਵੇਰ ਦੀ ਪਹਿਲੀ ਕਿਰਨ ਮੈਨੂੰ ਦੇਸ਼ ਤੋਂ ਆਜ਼ਾਦ ਕਰ ਦੇਵੇਗੀ। ਕੁਝ ਵੀ, ਹਾਂ ਕੁਝ ਵੀ ਅਰਥ ਨਹੀਂ ਸੀ ਰੱਖਦਾ ਤੇ ਮੈਨੂੰ ਪਤਾ ਸੀ ਕਿ ਕਿਉਂ। ਉਸ ਨੂੰ ਵੀ ਪਤਾ ਸੀ। ਜੋ ਮੈਂ ਆਪਣੀ ਸਾਰੀ ਬੇਹੂਦਾ ਜ਼ਿੰਦਗੀ ਜੀਵੀ ਸੀ, ਉਸ ਵਿੱਚ ਕਿਤੇ ਡੂੰਘੇ ਭਵਿੱਖ ਵਿੱਚੋਂ ਕਾਲੀ ਸਿਆਹ ਹਵਾ ਮੇਰੇ ਵੱਲ ਵਧ ਰਹੀ ਸੀ, ਜੋ ਸਾਲਾਂ ਬੱਧੀ ਮੇਰੇ ਵੱਲ ਆਉਣੀ ਸੀ। ਜਦੋਂ ਇਹ ਹਵਾ ਆਈ ਤਦ ਇਸ ਨੇ ਸਭ ਕੁਝ ਜੋ ਮੈਨੂੰ ਦਿੱਤਾ ਗਿਆ ਸੀ ਨੂੰ ਢੇਰੀ ਕਰ ਦਿੱਤਾ ਸੀ ਤੇ ਜੋ ਜ਼ਿੰਦਗੀ ਮੈਂ ਹੁਣ ਜੀ ਰਿਹਾ ਸੀ ਉਹ ਉਸ ਨਾਲੋਂ ਜ਼ਿਆਦਾ ਅਸਲੀ ਨਹੀਂ ਸੀ। ਹੋਰ ਲੋਕਾਂ ਦੀ ਮੌਤ ਜਾਂ ਇੱਕ ਮਾਂ ਦਾ ਪਿਆਰ ਮੇਰੇ ਲਈ ਕੀ ਸੀ? ਉਹਦਾ ਰੱਬ ਜਾਂ ਜੋ ਜ਼ਿੰਦਗੀਆਂ ਜਾਂ ਤਕਰੀਰਾਂ ਬਾਰੇ ਲੋਕ ਸੋਚਦੇ ਤੇ ਉਹਨਾਂ ਨੂੰ ਚੁਣਦੇ ਹਨ, ਮੇਰੇ ਲਈ ਕੀ ਸੀ? ਜਦੋਂ ਕਿ ਅਸੀਂ ਸਾਰੇ ਇੱਕੋ ਤਕਦੀਰ ਲਈ ਚੁਣੇ ਜਾਂਦੇ ਹਾਂ। ਮੈਂ ਤੇ ਅਰਬਾਂ ਹੋਰ ਲੋਕ ਸਨ ਜੋ ਉਸ ਵਾਂਗ ਖਾਸ ਸਨ ਤੇ ਜਿਹੜੇ ਆਪਣੇ ਆਪ ਨੂੰ ਮੇਰੇ ਭਰਾ ਆਖਦੇ ਸੀ। ਕੀ ਉਹ ਵੇਖ ਨਹੀਂ ਸੀ ਸਕਦਾ? ਕੀ ਉਹ ਇਹ ਸਭ ਕੁਝ ਨਹੀਂ ਸੀ ਵੇਖ ਸਕਦਾ? ਹਰ ਕੋਈ ਖਾਸ ਸੀ। ਕੁਝ ਲੋਕ ਖਾਸ ਹੀ ਸਨ ਤੇ ਦੂਸਰੇ ਇੱਕ ਦਿਨ ਮੌਤ ਦੀ ਸਜ਼ਾ ਭੁਗਤਣਗੇ ਤੇ ਉਹ ਵੀ ਇੱਕ ਦਿਨ ਮੌਤ ਦੀ ਸਜ਼ਾ ਪਾਵੇਗਾ। ਫਿਰ ਕੀ ਹੁੰਦਾ ਜੇ ਉਸ ਨੂੰ ਵੀ ਕਿਸੇ ਕਤਲ ਦਾ ਦੋਸ਼ੀ ਠਹਿਰਾਇਆ ਜਾਂਦਾ ਤੇ ਉਸ ਨੂੰ ਵੀ ਮਾਰ ਦਿੱਤਾ ਜਾਂਦਾ, ਉਹ ਵੀ ਇਸ ਲਈ ਕਿ ਉਹ ਆਪਣੀ ਮਾਂ ਦੀ ਫਿਊਨਰਲ ਉੱਤੇ ਰੋਇਆ ਨਹੀਂ ਸੀ। ਸਲਾਮਾਨੋ ਦਾ ਕੁੱਤਾ ਉਨੀ ਹੀ ਮਹੱਤਤਾ ਰੱਖਦਾ ਸੀ ਜਿੰਨਾ ਉਸ ਦੀ ਪਤਨੀ। ਨਿੱਕੀ ਰੋਬੋਟ ਔਰਤ ਉਨੀ ਹੀ ਦੋਸ਼ੀ ਸੀ ਜਿੰਨੀ ਮੈਂਸੋ ਨੂੰ ਵਿਆਹੀ ਹੋਈ ਉਹ ਫਰਾਂਸੀਸੀ ਔਰਤ, ਜਾਂ ਜਿਵੇਂ ਮੈਰੀ ਚਾਹੁੰਦੀ ਸੀ ਕਿ ਮੈਂ ਉਸ ਨਾਲ ਵਿਆਹ ਕਰਵਾਵਾਂ। ਇਸ ਗੱਲ ਵਿੱਚ ਕੀ ਫਰਕ ਹੈ ਕਿ ਰੇਮੰਡ ਮੇਰਾ ਦੋਸਤ ਸੀ ਜਿਵੇਂ ਕਲੇਸਟੇ ਮੇਰਾ ਦੋਸਤ ਸੀ, ਜਿਹੜਾ ਰੇਮੰਡ ਨਾਲੋਂ ਜ਼ਿਆਦਾ ਪੈਸੇ ਵਾਲਾ ਸੀ। ਹੁਣ ਕੀ ਫਰਕ ਸੀ ਜੇ ਮੈਰੀ ਆਪਣੇ ਬੁੱਲ੍ਹ ਕਿਸੇ ਨਵੇਂ ਮਰਾਸੋ ਨੂੰ ਪੇਸ਼ ਕਰੇ? ਕੀ ਉਹ ਵੇਖ ਨਹੀਂ ਸੀ ਸਕਦਾ? ਹਾਂ, ਕੀ ਇਹ ਮੌਤ ਦੀ ਸਜ਼ਾ ਦਾ ਦੋਸ਼ੀ ਵੇਖ ਨਹੀਂ ਸੀ ਸਕਦਾ ਕਿਸੇ ਡੂੰਘੇ ਭਵਿੱਖ ਵਿੱਚੋਂ? ਉੱਥੇ ਸਾਰੇ ਗਰਜਣ ਵਾਲੇ ਬੋਲ ਮੇਰੇ ਲਈ ਔਖਾ ਸਾਹ ਲੈਣ ਦਾ ਕਾਰਨ ਬਣ ਗਏ।
ਪਰ ਉਹ ਸਭ ਪਾਦਰੀ ਨੂੰ ਮੇਰੀ ਪਕੜ ਵਿੱਚੋਂ ਛਡਾਉਣ ਲੱਗੇ ਹੋਏ ਸੀ ਤੇ ਗਾਰਡ ਮੈਨੂੰ ਧਮਕੀਆਂ ਦੇ ਰਹੇ ਸੀ। ਪਾਦਰੀ ਨੇ ਉਹਨਾਂ ਨੂੰ ਸ਼ਾਂਤ ਕੀਤਾ, ਭਾਵੇਂ ਬਿਨ ਕੁਝ ਆਖਿਆਂ ਕੁਝ ਪਲ ਲਈ ਉਹਨੇ ਮੇਰੇ ਵੱਲ ਵੇਖਿਆ। ਉਹਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਤਦ ਉਹ ਮੁੜਿਆ ਤੇ ਮੇਰੀਆਂ ਅੱਖਾਂ ਤੋਂ ਉਹਲੇ ਹੋ ਗਿਆ। ਉਸ ਦੇ ਜਾਣ ਤੋਂ ਬਾਅਦ ਮੈਂ ਫਿਰ ਸ਼ਾਂਤ ਹੋ ਗਿਆ। ਮੈਂ ਥੱਕ ਗਿਆ ਸੀ ਤੇ ਮੈਂ ਆਪਣੇ ਬੈੱਡ ਤੇ ਡਿੱਗ ਪਿਆ। ਮੈਂ ਸੌਂ ਗਿਆ ਹੋਵਾਂਗਾ, ਕਿਉਂਕਿ ਜਦੋਂ ਮੈਂ ਉੱਠਿਆ ਤਦ ਮੈਂ ਆਪਣੇ ਚਿਹਰੇ ਤੇ ਸਿਤਾਰਿਆਂ ਦੀ ਝਲਕ ਮਹਿਸੂਸ ਕੀਤੀ। ਪੇਂਡੂ ਵਾਤਾਵਰਨ ਦੀ ਆਵਾਜ਼ ਹੌਲੀ-ਹੌਲੀ ਆ ਰਹੀ ਸੀ। ਧਰਤੀ ਦਾ ਮੁਸ਼ਕ ਅਤੇ ਸਮੁੰਦਰ ਦੀ ਨਮਕ ਭਰੀ ਹਵਾ ਮੇਰੀਆਂ ਪੁੜਪੁੜੀਆਂ ਨੂੰ ਠੰਡਕ ਦੇ ਰਹੀ ਸੀ। ਇੱਕ ਛਲ ਵਾਂਗ ਅਦਭੁਤ ਸੁੱਤੀ ਹੋਈ ਗਰਮੀ ਦੀ ਸ਼ਾਂਤੀ ਮੇਰੇ ਵਿੱਚ ਦੀ ਲੰਘ ਰਹੀ ਸੀ। ਫਿਰ ਸਵੇਰ ਤੋਂ ਪਹਿਲੇ ਇੱਕ ਘੰਟਾ ਹਨੇਰੇ ਵਿੱਚ ਘੁੱਗੂ ਵੱਜਣ ਲੱਗ ਪਏ, ਜਿਵੇਂ ਉਹ ਇੱਕ ਸੰਸਾਰ ਤੋਂ ਮੇਰੀ ਹਮੇਸ਼ਾ ਲਈ ਵਿਦਾਇਗੀ ਦੱਸਦੇ ਹੋਣ, ਜਿਹੜਾ ਮੇਰੇ ਲਈ ਕੁਝ ਨਹੀਂ ਸੀ। ਬਹੁਤ ਦੇਰ ਤੋਂ ਬਾਅਦ ਪਹਿਲੀ ਵਾਰ ਮੈਂ ਮਾਂ ਬਾਰੇ ਸੋਚਿਆ। ਮੈਂ ਮਹਿਸੂਸ ਕੀਤਾ ਕਿ ਮੈਂ ਇਹ ਸਮਝ ਗਿਆ ਸੀ ਕਿ ਮਾਂ ਨੇ ਆਪਣੀ ਜ਼ਿੰਦਗੀ ਦੇ ਅਖੀਰ ਵਿੱਚ ਇੱਕ ਮੰਗੇਤਰ ਕਿਉਂ ਬਣਾਇਆ ਸੀ ਤੇ ਉਹਨੇ ਜ਼ਿੰਦਗੀ ਦੇ ਸ਼ੁਰੂ ਵਾਂਗ ਇਹ ਖੇਡ ਫਿਰ ਕਿਉਂ ਖੇਡੀ। ਉੱਥੇ ਨਰਸਿੰਗ ਹੋਮ ਵਿੱਚ ਵੀ, ਜਿੱਥੇ ਜ਼ਿੰਦਗੀਆਂ ਫਿੱਕੀਆਂ ਪੈਂਦੀਆਂ ਜਾ ਰਹੀਆਂ ਸਨ ਤੇ ਜਿੱਥੇ ਸ਼ਾਮ ਇੱਕ ਇੱਛਾ ਪੂਰਨ ਵਾਲੀ ਰਾਹਤ ਹੁੰਦੀ ਸੀ, ਮੌਤ ਦੇ ਬਹੁਤ ਕਰੀਬ ਮਾਂ ਨੇ ਫਿਰ ਆਜ਼ਾਦ ਰੂਹ ਹੋਣ ਦਾ ਅਹਿਸਾਸ ਕੀਤਾ। ਫਿਰ ਤੋਂ ਜ਼ਿੰਦਗੀ ਨੂੰ ਜਿਉਣ ਲਈ ਤਿਆਰ ਹੋਈ ਤੇ ਮੈਂ ਵੀ ਇੰਝ ਹੀ ਨਵੀਂ ਜ਼ਿੰਦਗੀ ਨੂੰ ਫਿਰ ਬਤੀਤ ਕਰਨ ਲਈ ਤਿਆਰ ਸੀ। ਕਿਸੇ ਨੂੰ ਵੀ, ਹਾਂ, ਕਿਸੇ ਨੂੰ ਵੀ ਮਾਂ ਦੀ ਮੌਤ ਉੱਤੇ ਰੋਣ ਦਾ ਹੱਕ ਨਹੀਂ ਸੀ। ਮੈਂ ਵੀ ਜ਼ਿੰਦਗੀ ਨੂੰ ਫਿਰ ਤੋਂ ਜਿਉਣਾ ਮਹਿਸੂਸ ਕੀਤਾ, ਜਿਵੇਂ ਉਸ ਅੰਨ੍ਹੇ ਗੁੱਸੇ ਨੇ ਜੋ ਪਾਦਰੀ ਤੇ ਆਇਆ ਸੀ ਮੈਨੂੰ ਧੋ ਦਿੱਤਾ ਹੋਵੇ ਤੇ ਆਸ ਤੋਂ ਆਜ਼ਾਦ ਕਰ ਦਿੱਤਾ ਹੋਵੇ। ਪਹਿਲੀ ਵਾਰ ਉਹ ਰਾਤ ਜੋ ਇਸ਼ਾਰਿਆਂ ਤੇ ਸਿਤਾਰਿਆਂ ਨਾਲ ਜਿਉਂਦੀ ਸੀ ਨੇ ਮੇਰੇ ਆਪੇ ਨੂੰ ਦੁਨੀਆ ਪ੍ਰਤੀ ਇੱਕ ਕੋਮਲਤਾ ਭਰੀ ਉਦਾਸੀਨਤਾ ਲਈ ਤਿਆਰ ਕਰ ਦਿੱਤਾ। ਇੰਜ ਇਸ ਭਾਵ ਨੂੰ ਮੈਂ ਆਪਣੇ ਆਪ ਵਰਗਾ ਮਹਿਸੂਸ ਕੀਤਾ, ਸੱਚਮੁੱਚ ਇੱਕ ਭਰਾ ਵਰਗਾ। ਮੈਂ ਮਹਿਸੂਸ ਕੀਤਾ ਕਿ ਮੈਂ ਖੁਸ਼ ਰਹਿੰਦਾ ਰਿਹਾ ਸੀ ਤੇ ਹੁਣ ਫੇਰ ਖੁਸ਼ ਸੀ। ਹਰੇਕ ਗੱਲ ਦੇ ਸੰਪੂਰਨ ਹੋਣ ਨੇ ਮੈਨੂੰ ਘੱਟ ਤਨਹਾਈ ਮਹਿਸੂਸ ਕਰਵਾ ਦਿੱਤੀ। ਮੈਂ ਇਹੋ ਇੱਛਾ ਕਰਦਾ ਸੀ ਕਿ ਮੈਨੂੰ ਮੌਤ ਦੀ ਸਜ਼ਾ ਦੇਣ ਵਾਲੇ ਦਿਨ ਮੌਤ ਦੀ ਸਜ਼ਾ ਵੇਖਣ ਵਾਲਿਆਂ ਦੀ ਇੱਕ ਬਹੁਤ ਵੱਡੀ ਭੀੜ ਹੋਵੇ ਤੇ ਉਹ ਸਾਰੇ ਨਫ਼ਰਤ ਦੀਆਂ ਕੂਕਾਂ ਨਾਲ ਮੇਰਾ ਸਵਾਗਤ ਕਰਨ। ਧੰਨਵਾਦ।